Lahore ਤੋਂ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਵੱਟੂ ਸਾਹਿਬ ਸਾਨੂੰ ਕੁਛ ਖਵਾਉਣ ਲਿਆਏ ਆ।
ਸੇਵਰ ਹੀ ਖਾਂਦੇ ਆ ਜੀ।
ਹੈਂ, ਵੱਟੂ ਸਾਹਿਬ ਆਂਹਦੇ ਸੀ ਵੀ ਕਿਸੇ ਚੰਗੀ ਜਗ੍ਹਾ ਤੇ ਅਮੀਰ ਰੈਸਟੋਰੈਂਟ ਤੇ ਲੈ ਕੇ ਜਾਣਾ।
ਅੱਛਾ।
ਹਾਂ ਹਾਂ,
ਤੇ ਰੈਸਟੋਰੈਂਟ ਵਾਕਈ ਬਹੁਤ ਅਮੀਰ ਆ, ਲੇਕਿਨ ਮੈਂ ਆਖਿਆ ਵੀ ਆਪਾਂ ਉਹ ਫਰੂਟ ਖਾਣਾ ਜਿਹੜਾ ਲਾਹੌਰੀਓ ਬਹੁਤ ਸਵਾਦ
ਹਾਂ,
ਆਏ ਹਾਏ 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 ਹਾਏ,
ਲੱਗਦਾ ਖਾਣ ਨੂੰ।
ਇਹ ਇਹ ਚੌਲਾਂ ਲਈ ਫੇਮਸ ਆ ਨਾ।
ਇਹ ਚੌਲਾਂ ਲਈ ਜੀ ਪੂਰੇ ਪੂਰੇ ਇੱਥੋਂ ਪੰਜਾਬ ਦੇ ਵਿੱਚ ਵੀ, ਇਸਲਾਮਾਬਾਦ ਵੀ ਤੇ ਇੱਥੋਂ ਦਾ ਵੀ।
ਕਾਫੀ ਵੀ ਪੀਣੀ ਹੈ ਫਿਰ ਬਾਅਦ ਚ ਅਸੀਂ।
ਓਕੇ।
ਵੱਟੂ ਸਾਹਿਬ, ਕਾਫੀ ਵੀ ਪੀਣੀ ਹੈ ਫਿਰ।
ਜਿੱਦਾਂ ਰਾਤ ਗੁਰਭਜਨ ਗਿੱਲ
ਜੀ ਬਿਲਕੁਲ ਜੀ ਬਿਲਕੁਲ, ਨਾਲ ਮਿੱਠੇ ਚੌਲ ਵੀ ਲੱਭਣਗੇ। ਹਾਂ,
ਆ, ਉਹ ਅਸੀਂ ਖਾ ਕੇ ਗਏ ਇੱਕ ਦਿਨ, ਆਏ ਸੀ ਨਾਸਰ ਬਾਈ ਦੇ ਨਾਲ।
ਜੀ
ਆ ਕਹਿੰਦਾ ਮਸਾਜ ਵੀ ਕਰਾ ਸਕਦੇ ਹੋ ਗਿੱਲਾਂ ਦਾ।
ਵਾਸ਼ਰੂਮ ਵੀ ਜਾ ਸਕਦੇ ਹੋ।
ਉਹ ਤਾਂ ਹਰ ਥਾਂ ਜਾ ਸਕਦੇ ਆ। ਬਹਿਣਾ ਕਿੱਥੇ ਤੁਸੀਂ ਇਹ ਲਾਓ ਸਾਹਿਬ, ਉੱਪਰ ਜਾਣਾ? ਆ ਜਾਓ, ਫੈਮਿਲੀ ਹਾਲ 'ਚ ਚੱਲੀਏ ਜੀ। ਆ, ਅਸੀਂ ਉੱਪਰਲੇ ਫਲੋਰ ਤੇ ਆ ਗਏ ਆ, ਫੈਮਿਲੀ ਹਾਲ ਆ ਇਹ। ਤੇ Ali Hasan Baloch ਤੇ ਇੱਧਰ Amar Falak, ਇਹ ਦੋਨਾਂ ਬਾਰੇ ਦੱਸ ਦਵਾਂ ਵੀ ਅ, ਅਲੀ ਨੂੰ ਤੇ ਅਮਾਰ ਨੂੰ ਮਾੜਾ ਮੋਟਾ ਤੁਸੀਂ ਪਹਿਲਾਂ ਵੀਡੀਓ 'ਚ ਵੇਖਿਆ ਹੋਣਾ। ਅਲੀ ਨਾਸਰ ਬਾਈ ਦੇ ਜਿੰਨੇ ਵੀ ਸ਼ੂਟ ਆ, ਇਹ ਸ਼ੂਟ ਵੀ ਕਰਦੇ ਆ ਤੇ ਐਡਿਟ ਕਰਕੇ ਉਹ ਤੋਂ ਅਪਲੋਡ ਵੀ ਕਰਦੇ ਆ। ਤੁਸੀਂ ਵੇਖਿਆ ਹੋਣਾ ਪੰਜਾਬੀ ਲਹਿਰ ਤੇ। ਇਹ ਮੁੰਡਾ ਕਾਰੀਗਰ ਹੈ ਤੇ ਅਮਾਰ ਉਦਾਂ ਬਾਈ ਦੇ ਨਾਲ ਹੁੰਦਾ। ਅਮਾਰ, ਕੀ ਡਿਊਟੀ ਆ ਤੇਰੀ?
ਸਾਰਿਆਂ ਨੂੰ ਮੇਰਾ ਪਤਾ ਜੀ। ਮੇਰੀ ਡਿਊਟੀ ਸਭ ਸਾਰਾ ਕੰਮ ਹੀ ਕਰਨਾ ਸਾਰੇ।
ਇਹ ਪੂਰਾ ਲੰਬਰਦਾਰ ਆ, ਸਾਰਾ ਕੁਝ ਸਾਂਭਿਆ ਇਹਨੇ। ਕਰ ਲਓ ਕੁਰਸੀਆਂ ਪਿੱਛੇ ਨੂੰ। ਤੇ ਇੱਧਰ ਮੇਰਾ ਪੁਰਾਣਾ ਮਿੱਤਰ Anjum Gill. ਹੋਰ ਗਿੱਲ ਸਾਹਿਬ ਕਿੱਦਾਂ?
ਵਧੀਆ, ਤੁਸੀਂ ਦੱਸੋ, ਠੀਕ ਠਾਕ?
ਇਹ ਗਿੱਲ ਨਾਲ ਮੇਰਾ ਗੁੱਸਾ ਆ ਤੇ ਇਹਦਾ ਗੁੱਸਾ ਮੇਰੇ ਨਾਲ ਵੀ ਆ।
ਨਹੀਂ, ਮੈਨੂੰ ਕੋਈ ਗੁੱਸਾ ਨਹੀਂ ਤੇਰੇ ਨਾਲ।
ਕਿਉਂ? ਤੂੰ ਆਪੇ ਤਾਂ ਕਹਿੰਦਾ, ਇਹ ਮੈਨੂੰ ਕਹਿੰਦਾ ਵੀ ਤੂੰ ਪਿੱਛੇ ਜਦੋਂ ਮੁੜੇਗਾ ਨਾ ਉਦੋਂ ਮੈਂ ਤੇਰੇ ਨਾਲ ਗੁੱਸਾ ਕਰਨਾ।
ਨਾ ਨਾ, ਨਹੀਂ ਹੋ ਹੀ ਨਹੀਂ ਸਕਦਾ।
ਤੂੰ ਆਪੇ ਕਿਹਾ।
ਨਹੀਂ ਨਹੀਂ, ਮੈਂ ਤਾਂ ਨਹੀਂ ਤੈਨੂੰ ਕਿਹਾ। ਤੂੰ ਆਪਣੇ ਕੋਲੋਂ ਬਣਾਉਂਦਾ ਪਿਆ ਗੱਲਾਂ, ਮੈਂ ਇਹਨੂੰ ਕੁਛ ਨਹੀਂ ਕਿਹਾ, ਇਹਦੇ ਨਾਲ ਮੇਰਾ ਕੋਈ ਗੁੱਸਾ ਨਹੀਂ। ਤੇ ਸੁਲਾ ਸੁਲਾ
ਇਹਦਾ ਇਹਦਾ ਗਿਲਾ ਇਹ ਆ ਵੀ ਮੈਨੂੰ ਮਹੀਨਾ ਹੋ ਗਿਆ ਇੱਥੇ ਤੇ ਸਾਡੀ ਜ਼ਿਆਦੀ ਮੁਲਾਕਾਤ ਨਹੀਂ ਹੋਈ। ਉਹ ਇਹ ਚੱਕਰ ਸੀਗਾ ਵੀ ਮੈਂ ਵੀ ਘੁੰਮਦਾ ਫਿਰਦਾ ਰਿਹਾ ਆ ਤੇ
ਉਹ ਫਿਰ ਉਹਦੀ ਵਜ੍ਹਾ ਇਹ ਆ ਕਿ ਫਿਰ ਜਿਹੜੇ ਕੰਮ ਆਏ ਉਹ ਵੀ ਜ਼ਰੂਰੀ ਹੈ ਨਾਲ ਨਾਲ, ਤੇ ਉਹ ਪਹਿਲੇ ਆ ਤੇ ਮਿਲਦੇ ਤਾਂ ਚਲੋ ਆਪਣਾ ਗੱਲਬਾਤ ਤਾਂ ਹੁੰਦੀ ਰਹਿੰਦੀ ਐ, ਨੀ ਗਾ ਗੱਲ ਤਾਂ ਰੋਜ਼ ਹੁੰਦੀ।
ਹਾਂ, ਗੱਲ ਤਾਂ ਰੋਜ਼ ਹੋ ਜਾਂਦੀ ਸੀ।
ਹਾਂ, ਇਹਦੇ ਨਾਲ ਨਾ ਨਾ, ਮੈਨੂੰ ਕਹਦਾ
ਤੈਨੂੰ ਗੁੱਸਾ ਤਾਂ ਨਹੀਂ ਕੋਈ? ਹੋਰ ਨਾ ਵਾਪਸ ਗਏ ਨੂੰ ਲਾਂਭੇ ਦੇ। ਦੇਖ ਲੈ, ਹੁਣੇ ਹੈਗਾ ਤੇ ਕੱਢ ਸਕਦਾ ਤੂੰ।
ਨਾ ਲਾਮਾ ਫਿਰ ਕਾਹਦਾ ਦੇਣਾ ਉਹਨੂੰ?
ਹੂੰ ਤੇਰੀ ਭਰਜਾਈ ਨੇ ਗੁੱਸਾ ਕੀਤਾ ਵੀ ਇਹ ਰੋਟੀ ਪਾਣੀ ਵਾਲਾ ਕੰਮ ਸਾਡੇ ਹੁੰਦਿਆਂ ਵੀ ਹੋ ਸਕਦਾ ਸੀ।
ਨਾ ਉਹਨਾਂ ਨੂੰ ਹੁਣ ਜਦੋਂ ਅਗਲੀ ਵਾਰੀ ਆਣਗੇ ਫਿਰ ਹੁਣ ਇੰਜ ਕਰਾਂਗੇ ਨਾ।
ਲਾਂਭਾ ਹੀ ਉਹਦਾ। ਵੱਟੂ ਸਾਹਿਬ, ਮੇਰੀ ਸਿੰਘਣੀ ਦਾ ਲਾਂਭਾ ਆ। ਕਹਿੰਦੀ ਜਦੋਂ ਮੈਂ ਇੱਥੇ ਸੀਗੀ ਉਦੋਂ ਸੱਦਾ ਨਹੀਂ ਆਇਆ ਰੋਟੀ ਦਾ।
ਉਹਦਾ ਉਹਦਾ ਹੁਣ
ਅੱਛਾ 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 ਅੱਛਾ।
ਹਾਂ,
ਤਰੀਕਾ ਇਹ ਹੈ ਨਾ, ਅਗਲੀ ਵਾਰੀ ਇਹਨੂੰ ਮਿਸ ਕਰ ਦਿਆਂਗੇ।
ਨਹੀਂ, ਤੁਸੀਂ ਫਿਰ ਫਿਰ ਆਓ ਨਾ ਤੇ ਸਭ ਤੋਂ, ਤੁਸੀਂ ਜਦੋਂ ਮੁੜ ਕੇ ਆਓਗੇ ਨਾ ਤੇ ਸਭ ਤੋਂ ਪਹਿਲੇ ਹੀ ਆਪਾਂ ਪਹਿਲੇ ਦਿਨ ਹੀ ਫਿਰ ਇਹ ਕਰ ਲਾਂਗੇ।
ਅੱਛਾ,
ਨਹੀਂ
ਹੁਣ ਮੈਨੂੰ ਤੇ ਪਤਾ ਨਹੀਂ ਸੀ ਨਾ ਕਿ ਉਹਨਾਂ ਨੇ ਚਲੇ ਜਾਣਾ।
ਹਾਂ, ਤੁਹਾਨੂੰ ਪਤਾ ਨਹੀਂ,
ਨਹੀਂ, ਪਹਿਲੇ ਦਿਨ ਦਾ ਹੈ ਸੀ ਪਲਾਨ ਉਦੋਂ ਵੀ, ਲੇਕਿਨ ਤੁਸੀਂ ਉਸ ਟਾਈਮ ਵੀ ਉਹ
ਉਹ ਸਾਡੀ ਨਾ ਤੰਦ ਨਹੀਂ ਰਲੀ ਆ। ਹੋ ਗਿਆ ਜੀ ਆਰਡਰ?
ਆਰਡਰ।
ਹੋ ਗਿਆ ਜੀ, ਹੋ ਗਿਆ।
ਚਲੋ ਠੀਕ ਆ ਜੀ, ਦੇਖਦੇ ਆ ਕੀ ਹੁੰਦਾ। ਲੈ ਇੱਧਰ ਬੈਠਾ ਹੈ ਮੁੰਡਾ Zawar Virk, ਤੇ ਇਹ ਵੀ ਪੂਰਾ ਕਾਰੀਗਰ ਬੰਦਾ ਹੈ ਤੇ ਇਸੇ ਬੰਦੇ ਨੇ ਅਰੇਂਜ ਕੀਤਾ ਸੀਗਾ ਆਪਣਾ ਜਿਹੜਾ ਸਿੱਖਿਆ ਮੰਤਰੀ ਦੇ ਨਾਲ ਮੁਲਾਕਾਤ ਸੀਗੀ। ਤੇ ਸਰਕਾਰੀ ਤੰਤਰ ਦੇ ਵਿੱਚ ਥੋੜ੍ਹਾ ਜਿਹਾ ਮੁੰਡਾ ਇਹ ਹੱਥ ਰੱਖਦਾ ਆਪਣਾ, ਕਿਉਂਕਿ ਆਹ ਚੱਲਦੀ ਇਨ ਦਾ ਸੈਂਸ ਵੀ ਬੀਬਾ ਮਰੀਅਮ ਨਵਾਜ਼ ਹੋਣਾ ਦੇ ਦਫ਼ਤਰ ਦੇ ਵਿੱਚ ਇਹ ਮੁੰਡਾ ਕੰਮ ਕਰਦਾ।
ਚੱਲਦੀ ਆ ਨਹੀਂ।
ਤੇ ਮਤਲਬ ਬਾਕੀ ਹੁਣ ਮੈਂ ਕੀ ਐਕਸਪਲੇਨ ਕਰ ਸਕਦਾ। ਤੇ ਆਹ ਜਿਹੜਾ ਨੌਜਵਾਨ ਆ, ਕੀ ਨਾਮ ਆ, ਮੈਂ ਨਾਮ ਭੁੱਲ ਗਿਆ ਯਾਰ ਤੇਰਾ।
ਫੈਜ਼ਲ ਅਲੀ।
ਫੈਜ਼ਲ ਅਲੀ। ਫੈਜ਼ਲ ਵੱਟੂ ਸਾਹਿਬ ਦੇ ਨਾਲ ਹੁੰਦਾ ਬਹੁਤ ਚਿਰ ਤੋਂ ਵਾ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹਨਾਂ ਨਾਲ ਮੁਲਾਕਾਤ ਹੋਈ ਸੀ, ਚੌਵੀ 'ਚ ਵੀ ਹੋ ਗਈ ਤੇ ਹੁਣ ਹੁਣ ਪੱਚੀ 'ਚ ਵੀ ਹੋ ਗਈ। ਚਿਰ ਦਾ ਜੁੜਿਆ ਬਾਈ ਨਾਲ?
ਦੋ ਹਜ਼ਾਰ ਸੋਲਾਂ ਤੋਂ।
ਅੱਛਾ, ਠੀਕ ਹੋ ਗਿਆ। ਪੰਜਾਬੀ ਪ੍ਰਚਾਰ ਵਾਲਾ ਮੈਨੂੰ ਲੱਗਦਾ ਤੂੰ ਕੰਮ ਸਾਂਭਦਾ ਹੈ ਨਾ, ਜਿਹੜਾ ਉਹ ਬੈਕ ਐਂਡ ਤੇ ਆ, ਕੈਮਰਾ ਕੁਮਰਾ ਜਾਂ ਐਡੀਟਿੰਗ ਵੀ ਤੂੰ ਹੀ ਕਰਦਾ?
ਹਾਂ ਬਿਲਕੁਲ, ਮੈਂ ਹੀ ਕਰਦਾ।
ਓਕੇ, ਠੀਕ ਹੈ।
ਉਹਨਾਂ ਦਾ
ਵਾਪਸ ਆ ਗਏ ਹੋਟਲ ਤੇ ਇੱਥੇ ਹੀ ਬਾਈ Nasir Dhillon ਹੋਣਾ ਨੇ ਪੋਡਕਾਸਟ ਕਰਨੇ ਆ ਤੇ ਆਹ ਸੈੱਟ ਇੱਥੇ ਹੀ ਲੱਗ ਗਿਆ। ਆਹ ਵਧੀਆ ਕੰਮ, ਲਾਈਟਾਂ ਸ਼ਾਈਟਾਂ ਲਾਈਆਂ ਮਾਰੀਏ।
ਲਾਈਟਾਂ ਸ਼ਾਈਟਾਂ ਲਾਈਆਂ ਨੇ ਬਸ ਆ ਆ ਇਹਦੇ ਪਿੱਛੇ ਨਾ ਵਜ਼ਨ ਬੰਨਣਾ ਉਹ ਥੋੜਾ ਜਿਹਾ
ਬੈਕਡ੍ਰੌਪ ਤੁਸੀਂ ਦੇਖੋ ਕਿੰਨੀ ਖੂਬਸੂਰਤ ਲਾਈ ਹੈ।
ਹਾਂ
ਅਹ ਹਲੇ ਚੀਜ਼ ਨਹੀਂ ਲਿਆਂਦੀ, ਪਿੱਛੇ ਵੱਟਾ ਪੰਜ ਕਿਲੋ ਦਾ ਲੈਣ ਗਿਆ ਮੁੰਡਾ, ਉਹ ਬੰਨਣਾ ਪਿੱਛੇ, ਫੇਰ ਲਾਈਟ ਅੱਗੇ ਹੋਣੀ।
ਹਾਂ, ਕਿਉਂਕਿ ਇਹਨੂੰ ਜਦੋਂ ਗਾਂਹ ਨੂੰ ਖੋਲਾਂਗੇ ਹਾਈਟ।
ਤੁਸੀਂ ਦੇਖੋ, ਇਹ ਤੁਸੀਂ ਦੇਖੋ
ਉਹ ਵੇ ਨਾ ਆਹ ਮੋਹਰਾ ਵੇਖ, ਇੱਥੇ ਪਾ ਕੇ ਰੱਸੀ ਇੱਥੇ ਬੰਨੋ।
ਹੂੰ ਜੀ ਜੀ ਜੀ
ਜਿਹੜਾ ਗੈਸਟ ਹੋਏਗਾ ਨਾ ਅਮਰੀਕ ਜੀ, ਇਹ ਗੈਸਟ ਦੇ ਬੈਕਡ੍ਰੌਪ ਤੇ ਬੜੀ ਯੂਨੀਕ ਕਿਸਮ ਦੇ ਬੈਕਡ੍ਰੌਪ।
ਇਹ ਜੁਗਾੜ ਲਾਉਣੇ ਪੈਂਦੇ ਵੱਟੂ ਸਾਹਿਬ।
ਨਹੀਂ, ਜੁਗਾੜ ਨਹੀਂ ਨੇ, ਪਹਿਲੇ ਪ੍ਰੋਪਰ ਇੱਕ ਆਈਡੀਆ ਦੇ ਤੌਰ ਤੇ ਸੀ।
ਹੂੰ
ਇਹਨਾਂ ਨੇ ਦੇਖਿਆ ਮੈਟਰਸ ਤੇ ਇਹਨਾਂ ਨੇ ਕਿਹਾ ਕਿ ਇਸ ਨੂੰ ਬੈਕਡ੍ਰੌਪ ਬਣਾਇਆ ਜਾਵੇ, ਤੇ ਦਿਮਾਗ ਤੇ ਫਿਰ ਕੰਮ ਕਰਦਾ ਹੈ ਨਾ।
ਓਕੇ, ਇੱਥੋਂ ਬੈੱਡ ਚੱਕ ਦਿੱਤਾ ਗਿਆ।
ਹਾਂ ਹਾਂ
ਅੱਛਾ ਵੱਟੂ ਸਾਹਿਬ, Ahmad Raza Punjabi, Punjabi ਤਖੱਲਸ ਤੁਸੀਂ ਕਿੱਦਾਂ ਲਾਇਆ?
ਜੀ, ਇਹ ਮੈਂ ਲਾਇਆ ਸੀ ਕਿ ਮੈਂ ਇਸ ਲਈ ਲਾਇਆ ਸੀ ਕਿ ਸਾਡੇ ਇੱਥੇ ਨਾ ਅੱਜ ਤੇ ਪੰਜਾਬੀ ਪੰਜਾਬੀ ਕਰਨ ਵਾਲੇ ਚਲੋ ਚਾਰ ਜੀ ਹੋਰ ਹਨ।
ਇੱਧਰ ਨੂੰ ਮੂੰਹ ਕਰਕੇ ਗੱਲ ਕਰੋ। ਹੈਂ,
ਉਹਨਾਂ ਦਿਨਾਂ 'ਚ ਨਾ ਜਦੋਂ ਪੰਜਾਬੀ ਕਹਿੰਦੇ ਸੀ ਨਾ ਤੇ ਅੰਦਰੋਂ ਸਾੜ ਪੈਂਦਾ ਸੀ ਤੇ ਮਰ ਜਾਂਦੇ ਸੀ ਲੋਕ ਕਿ ਹੈਂ ਪੰਜਾਬੀ।
ਅੱਛਾ,
ਤੇ ਮੈਂ ਕਿਹਾ ਚਲੋ ਮੇਰੀ ਫੇਸਬੁੱਕ I D ਤੇ ਕੋਈ ਪੰਜ ਪੰਜ ਹਜ਼ਾਰ ਜਿਹੜਾ ਮੇਰੇ ਨਾਲ ਬੰਦਾ ਐਡ ਹੈ, ਇਹ ਕਮ ਅਜ਼ ਕਮ ਇਹ ਲਫ਼ਜ਼ ਪੰਜਾਬੀ ਤੇ ਪੜ੍ਹੇਗਾ ਨਾ ਵੀ ਪੰਜਾਬੀ ਹੈ ਕੀ, ਸੋਚੇਗਾ ਤੇ ਸਹੀ ਨਾ।
ਹੂੰ ਅੱਛਾ,
ਉਹ ਫਿਰ ਮੈਂ ਨਾਂ ਦੇ ਨਾਲ ਲਾਇਆ ਤੇ ਫਿਰ ਲੋਕਾਂ ਨੇ ਪੱਕਾ ਕਰ ਦਿੱਤਾ।
ਓਕੇ,
ਯੂਨੀਵਰਸਿਟੀ ਫੈਲੋ ਮੇਰੇ ਅੱਜ ਵੀ ਉਹ ਵੱਟੂ, ਜਿਵੇਂ ਤੁਹਾਡੀ ਫਰੈਂਕਨੈਸ ਹੁੰਦੀ ਦੋਸਤਾਂ ਦੇ ਵਿੱਚ, ਉਹ ਵੱਟੂ ਨਾਂ ਨਾਲ ਪੁਕਾਰਦੇ ਨੇ, ਬਾਕੀ ਸਾਰੇ ਪੰਜਾਬੀ ਕਹਿੰਦੇ ਨੇ। ਸੋ ਇਹਦੇ ਪਿੱਛੇ ਕਹਾਣੀ ਜਿਹੜੀ ਹੈ ਉਹ ਪੰਜਾਬੀ ਬੋਲੀ ਨੂੰ ਇੱਥੇ ਅੱਗੇ ਵਧਾਉਣ ਵਾਸਤੇ ਲੋਕਾਂ ਨੂੰ ਪਤਾ ਚੱਲੇ।
ਕਿਆ ਬਾਤ। ਹੂੰ
ਇਹ ਗਿਆਰਾਂ ਸਾਲ ਬਾਰਾਂ ਸਾਲ ਪਹਿਲੇ ਦੀ ਗੱਲ ਹੈ ਜੀ, ਇਹ ਉਦੋਂ ਦਾ ਲੱਗਿਆ,
ਮਤਲਬ ਤੁਸੀਂ ਉਹ ਜਿਹੜਾ ਇਨਫੀਰੀਅਰ ਕੰਪਲੈਕਸ ਹੈਗਾ ਇੱਥੇ, ਉਹਨੂੰ ਖਤਮ ਕਰਨ ਲਈ ਲਾਇਆ ਸੀ ਨਾਲ।
ਉਹਨੂੰ ਮੁਕਾਉਣ ਲਈ ਲਾਇਆ ਸੀ।
ਹੂੰ, ਚੰਗੀ ਗੱਲ ਹੈ।
ਔਰ ਉਹਦੇ ਵਿੱਚ ਸਮ ਟਾਈਮ ਬੰਦਾ ਕੋਈ ਸੋਚਦਾ ਹੈ ਤੇ ਉਹਦੇ 'ਚ ਕੁਦਰਤ ਤੁਹਾਡੇ ਤੇ ਮਿਹਰਬਾਨ ਹੁੰਦੀ, ਤੁਹਾਨੂੰ ਫਿਰ ਕਾਮਯਾਬ ਵੀ ਕਰਦੀ। ਉਹ ਫਿਰ ਪੰਜਾਬੀ ਨਾਂ ਐਸਾ ਚੱਲਿਆ ਕਿ ਅੱਜ ਇੱਥੇ ਕਈ ਆਈਡੀਜ਼ ਨੇ, ਉਹ ਸਾਰੀਆਂ ਪੰਜਾਬੀ ਦੇ ਨਾਮ ਤੇ।
ਹੂੰ
ਕੋਈ
ਹੂੰ ਨਹੀਂ ਬਿਲਕੁਲ, ਐਤਕੀ ਤੁਸੀਂ ਕਾਨਫਰੰਸ ਅਸੀਂ ਵੇਖਦੇ ਸੀ ਤੁਹਾਡੀ, ਬੱਲੇ ਬੱਲੇ ਕਰਾਈ ਤੁਸੀਂ ਮਿਲ ਕੇ, ਹੈਂ, ਕਮਾਲ ਕੀਤੀ ਪਈ ਸੀਗੀ।
ਹਾਂ ਜੀ ਜੀ
ਤੇ ਪੰਜਾਬੀ ਪ੍ਰਚਾਰ ਕਮੇਟੀ ਹੈ ਤੁਹਾਡੀ, ਕੀ ਹੈ ਉਹਦਾ ਨਾਮ? ਪੰਜਾਬੀ ਪ੍ਰਚਾਰ ਆਰਗੇਨਾਈਜੇਸ਼ਨ, ਠੀਕ ਆ ਜੀ, ਸੰਸਥਾ ਕਹਿ ਲੈਂਦੇ।
ਆਰਗੇਨਾਈਜੇਸ਼ਨ ਹੈ, ਆਰਗੇਨਾਈਜੇਸ਼ਨ, ਸੰਸਥਾ, ਤੁਸੀਂ ਸੰਸਥਾ ਕਰੋ ਆਸਾਨੀ ਵਾਸਤੇ।
ਠੀਕ ਆ ਜੀ।
ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਇਸ ਨੂੰ ਬਣਾਇਆ ਸੀ। ਬਾਰਾਂ ਦੇ ਵਿੱਚ ਤੇ ਪ੍ਰੈਕਟੀਕਲੀ ਕੰਮ ਕਰਨ ਲੱਗ ਗਏ ਸਾਂ ਅਸੀਂ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਤੇ ਇੱਕ ਬੇਸ ਜੀ ਅਸੀਂ ਬਣਾ ਲਈ ਹੈ, ਜਿਹੜੀ ਇੱਕ ਇੱਕ ਮਰੀ ਹੋਈ ਚੀਜ਼ ਨੂੰ ਨਾ ਦੁਬਾਰਾ ਜਿਵੇਂ ਹੌਲੀ ਹੌਲੀ ਸਾਹ ਪੈਂਦੇ ਜਾਂਦਾ, ਤੇ ਉਹਦੇ 'ਚ ਫਿਰ ਇਹਦੇ 'ਚ ਹੁਣ ਨਵੀਂ ਨਵੀਂ ਦੁਨੀਆ ਜਿਹੜੀ ਹੈ, ਯੂਨੀਵਰਸਿਟੀਜ਼ ਦੇ ਕੁੜੀਆਂ ਮੁੰਡੇ ਉਹ ਵੀ ਆ ਰਹੇ ਨੇ, ਔਰ ਜਿਸ ਚੀਜ਼ ਦੇ ਨਾਲ ਯੂਥ ਜੁੜ ਜਾਂਦੀ ਹੈ, ਤੁਹਾਡਾ ਨੈਸ਼ਨਲ ਮੀਡੀਆ ਜੁੜ ਜਾਂਦਾ, ਉਹ ਫਿਰ ਅੱਗੇ ਵੱਧ ਜਾਂਦੀ ਹੈ।
ਹੂੰ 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 ਵੈਸੇ ਨਾ ਮੈਂ ਰਾਤ ਮੈਂ ਤੇ ਨਾਸਰ ਬਾਈ ਇਸੇ ਮੁੱਦੇ ਤੇ ਗੱਲ ਕਰਦੇ ਸੀਗੇ ਵੀ ਇਹ ਮਤਲਬ ਹਾਸੋ ਹੀਣੀ ਜਿਹੀ ਗੱਲ ਆ ਵੀ ਪੰਜਾਬੀ ਆਪਣੀ ਮਾਂ ਬੋਲੀ ਆ ਤੇ ਉਹਨੂੰ ਅਸੀਂ ਲਾਗੂ ਕਰਵਾਉਣ ਲਈ ਜਾਂ ਉਹਦਾ ਪ੍ਰਚਾਰ ਕਰਨ ਲਈ ਮਤਲਬ ਅਸੀਂ ਇੱਦਾਂ ਦੀਆਂ ਚੀਜ਼ਾਂ ਕਰ ਰਹੇ ਹਾਂ ਨਾ।
ਜੀ ਜੀ ਇਹ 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 ਤੁਹਾਡੇ ਲਈ ਤੁਹਾਡੇ ਲਈ ਹਾਸੇ ਵਾਲੀ ਗੱਲ ਹੈ ਨਾ।
ਹੂੰ
ਇੱਕ ਚੀਜ਼ ਜਿਹੜੀ ਸ਼ੁਰੂ ਤੋਂ ਤੁਸੀਂ ਦੇਖੋ ਨਾ ਕਿ ਜਦੋਂ ਤੇ ਇਹ ਸਟੇਟ ਬਣਦੀ ਹੈ, ਉਹਦੇ ਅੰਦਰ ਪੰਜਾਬੀ ਹੈ ਹੀ ਨਹੀਂ, ਸ਼ੁਰੂ ਤੋਂ ਹੀ ਉਹਦੀ ਜੜ ਕੱਟ ਦਿੱਤੀ ਗਈ।
ਹੂੰ ਹੂੰ ਹੂੰ
ਹੁਣ ਚੌਥੀ ਨਸਲ, ਤੀਸਰੀ ਨਸਲ ਜਿਹੜੀ ਉਹ ਪੰਜਾਬੀ ਤੋਂ ਵਾਂਝੀ ਰਹੀ ਹੈ।
ਹੂੰ
ਉਹਦੇ ਵਾਸਤੇ ਜਦੋਂ ਅਸੀਂ ਪੰਜਾਬੀ ਦੀ ਗੱਲ ਕਰਨਾ ਤੇ ਪੰਜਾਬੀ ਦੀ ਥਾਂ ਤੇ ਜਿਹੜੀ ਬੋਲੀ ਆ ਗਈ, ਉਹ ਉਹਨਾਂ ਨੂੰ ਉਹਦਾ ਖਤਰਾ ਪੈਂਦਾ ਕਿ ਯਾਰ ਉਹਦਾ ਫਿਰ ਕੀ ਬਣੇਗਾ।
ਹੂੰ
ਸੋ ਸਾਡੇ ਨਾਲ ਇੰਝ ਹੀ ਹੋਈ ਹੈ ਕਿ ਆਪਣੀ ਮਾਂ ਦੀ ਅਸੀਂ ਫਿਕਰ ਮਿਟਾ ਦਿੱਤੀ ਤੇ ਬਾਹਰ ਜਿਹੜੀਆਂ ਬੀਵੀਆਂ ਸਨ ਉਹਨਾਂ ਦੀ ਅਸੀਂ ਫਿਕਰਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਹੂੰ
ਤੇ ਸੋਚ ਜਿਹੜੀ ਵੱਢ ਦਿੱਤੀ ਜਾਵੇ, ਦੁਬਾਰਾ ਤੁਹਾਨੂੰ ਬਣਾਉਣ ਲਈ, ਸਮਝਾਉਣ ਲਈ ਇੱਕ ਟਾਈਮ ਲੱਗਦਾ ਹੈ, ਔਰ ਉਹ ਟਾਈਮ ਮੇਰੇ ਖਿਆਲ ਦੇ ਵਿੱਚ ਲੱਗ ਚੁੱਕਿਆ। ਹੁਣ ਲੋਕਾਂ ਨੂੰ ਸੋਚ ਆ ਰਹੀ ਹੈ, ਉਹਦੇ ਸੋਸ਼ਲ ਮੀਡੀਆ ਦਾ ਵੱਡਾ ਰੋਲ ਹੈ।
ਹੂੰ
ਇਸ ਤਰ੍ਹਾਂ ਦੇ ਲੋਕ ਜਿਵੇਂ ਨਾਸਰ ਹੁਰੀ ਨੇ, ਇਹਨਾਂ ਨੇ ਇਸ ਤੇ ਬਹੁਤ ਕੰਮ ਕੀਤਾ ਹੈ, ਜਿਨ੍ਹਾਂ ਦੀ ਵਿਊਅਰਸ਼ਿਪ ਬਹੁਤ ਜ਼ਿਆਦਾ ਹੈ।
ਹੂੰ
ਲੋਕ ਜ਼ਾਹਿਰੀ ਗੱਲ ਹੈ ਇਸ ਤਰੀਕੇ ਦੇ ਜਿਤਨੇ ਐਕਟਿਵਿਸਟ ਹੁੰਦੇ ਨੇ, ਮੀਡੀਆ ਐਕਟਿਵਿਸਟ, ਇਨਫਲੂਐਂਸਰ ਹੁੰਦੇ ਨੇ, ਉਹਨਾਂ ਦੀ ਗੱਲ ਵੀ ਸੁਣਦੇ ਨੇ। ਸੋ ਹੁਣ ਚਾਰ ਚ ਫਿਰ ਉਹ ਅਸੀਂ ਘੇਰ ਲਈ ਹੈ ਤੇ ਨਸਣ ਨਹੀਂ ਦਿੰਦੇ ਪੰਜਾਬ
ਹੂੰ ਹੂੰ ਹੂੰ
ਇਹ ਨਾ ਵੱਟੂ ਸਾਹਿਬ, ਸੌਰੀ ਗੱਲ, ਬਰਾੜ ਸਾਹਿਬ ਆਏ ਵੀ ਆ, ਤੁਹਾਡੀ ਉਹਨਾਂ ਨਾਲ ਬੈਠਕ ਵੀ ਆਪਾਂ ਕਰਨੀ
ਦੇ ਵਿੱਚ।
ਹਾਂ, ਮਿੰਟੂ ਭਾਜੀ
ਆ।
ਜੀ
ਆਏ, ਬਿਲਕੁਲ।
ਮਿੰਟੂ ਭਾਜੀ ਆਏ, ਮੇਰੀ ਉਹਨਾਂ ਨਾਲ ਤੁਸੀਂ ਉਹ ਲਿੰਕ ਵੀ ਸ਼ੇਅਰ ਕੀਤਾ ਮੈਨੂੰ, ਉਹ ਤੇ ਗੱਲ ਹੋਣੀ ਆਂਦਾ ਵੀ ਯਾਰ ਕੁਛ ਜਿਹੜੇ ਲੋਕ ਨੇ ਨਾ ਇਸ ਗੱਲ ਦਾ ਗੁੱਸਾ ਕਰਦੇ ਵੀ ਕਰਦੇ ਆ ਵੀ ਇਹ ਲਿਟਰੇਚਰ ਦੀਆਂ ਕਾਨਫਰੰਸ ਹੁੰਦੀਆਂ, ਇਹ ਮਤਲਬ ਵੀ ਹੋਰ ਪਾਸੇ ਨੂੰ।
ਹਾਂ ਮੈਂ ਹਾਂ ਹਾਂ ਹਾਂ
ਮੈਂ ਨਾ ਉਹ ਬਰਾੜ ਸਾਹਿਬ ਤੇ ਮੈਂ ਡਿਸਕਸ ਕਰਦੇ ਸਾਂ ਵੀ ਜਿੰਨੀ ਦੇਰ ਤੱਕ ਤੁਸੀਂ ਹਰ ਕਿੱਤੇ ਦੇ ਹਰ ਤਰ੍ਹਾਂ ਦੇ ਲੋਕਾਂ ਨੂੰ ਲੈ ਕੇ ਨਹੀਂ ਚੱਲੋਗੇ, ਇਹ ਕਦੀ ਵੀ ਇਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਨੇ ਜਾਂ ਮੁੱਦੇ ਨੇ ਉਹ ਉੱਭਰ ਨਹੀਂ ਸਕਦੇ, ਵੱਡੇ ਨਹੀਂ ਹੋ ਸਕਦੇ, ਜਦੋਂ ਤੁਸੀਂ ਉਹਨੂੰ ਉਸ ਨਜ਼ਰ ਨਾਲ ਵੇਖਦੇ ਜੇ।
ਜੀ
ਹੂੰ
ਬਿਲਕੁਲ ਸਹੀ ਕਿਹਾ
ਸਾਰੇ ਲੋਕਾਂ ਨੂੰ ਅੰਗੇਜ ਕਰੋਗੇ ਤੇ ਬਿਹਤਰ ਹੁੰਦਾ।
ਹੂੰ
ਨਾਸਰ ਸਾਹਿਬ, ਬਿਲਕੁਲ ਤੁਸੀਂ ਸਹੀ ਗੱਲ ਕੀਤੀ। ਦੇਖੋ, ਪੰਜਾਬੀ ਪੰਜਾਬੀਆਂ ਦੀ ਹੈ ਨਾ, ਪੰਜਾਬ ਪੂਰੇ ਦੀ ਬੋਲੀ ਹੈ।
ਹੂੰ
ਉਹਦੇ 'ਚ ਪੰਜਾਬੀ ਬੋਲੀ ਸਿਰਫ ਲਿਟਰੇਚਰ ਲਿਖਣ ਵਾਲੇ ਦੀ ਤਾਂ ਨਹੀਂ ਹੈ, ਉਸ ਦੁਕਾਨਦਾਰ ਦੀ ਵੀ ਹੈ, ਉਸ ਵਕੀਲ ਦੀ ਵੀ ਹੈ, ਉਸ ਜੱਜ ਦੀ ਵੀ ਹੈ, ਉਸ ਟੀਚਰ ਦੀ ਵੀ।
ਹੂੰ
ਪੰਜਾਬੀ ਬੋਲੀ ਤਾਂ ਸਭ ਦੀ ਹੈ।
ਬਿਲਕੁਲ।
ਸੋ ਠੇਕੇਦਾਰੀ ਸਿਸਟਮ ਅਗਰ ਤੇ ਪੋਜ਼ਿਟਿਵ ਪੋਜ਼ਿਟਿਵਿਟੀ ਉਸ ਦੇ ਅੰਦਰ ਹੈ, ਉਸ ਨੂੰ ਵਧਾ ਰਹੇ ਹਾਂ ਅਸੀਂ, ਤਾਂ ਫਿਰ ਤੇ ਕਬੂਲ ਹੈ।
ਹੂੰ
ਲੇਕਿਨ ਅਗਰ ਉਹਦੇ ਤੇ ਕੋਈ ਕਹੇ ਕਿ ਮੈਂ ਯਾਰ ਇੱਕ ਨਾਵਲ ਲਿਖ ਦਿੱਤਾ ਹੈ ਤੇ ਬਸ ਮੈਂ ਹੀ ਪੰਜਾਬੀ ਹਾਂ, ਜਾਂ ਮੈਂ ਇੱਕ ਕੋਈ ਕਵਿਤਾਵਾਂ ਦੀ ਮੈਂ ਬੁੱਕ ਲਿਖ ਦਿੱਤੀ ਤੇ ਮੈਂ ਹੀ ਪੰਜਾਬੀ ਹਾਂ, ਬਾਕੀ ਨਹੀਂ ਹੈ, ਇਹੀ ਸੇਵਾ ਹੈ, ਤੇ ਮੈਂ ਇਸ ਨੂੰ ਸੱਚ ਨਹੀਂ ਮੰਨਦਾ। ਸੇਵਾ ਉਹੀ ਹੈ ਕਿ ਤੁਹਾਡੀ ਇਹ ਕਿਤਾਬ ਜਿਹੜੀ ਹੈ ਪੰਜ ਸੌ ਛਪਦੀ ਹੈ ਤਾਂ ਪੰਜ ਸੌ ਸ਼ਾਇਦ ਵਿਕਦੀ ਵੀ ਨਹੀਂ, ਉਹ ਪੰਜ ਸਾਲਾਂ 'ਚ ਵਿਕਦੀ ਹੈ। ਤੇ ਇੱਕ ਬੰਦਾ ਜਿਹੜਾ ਆਪਣਾ ਖੂਬਸੂਰਤ ਮੈਸੇਜ ਇੱਕ ਵਲੌਗਸ ਦੇ ਅੰਦਰ ਦੇ ਦਿੰਦਾ, ਉਹ ਲੱਖਾਂ ਲੋਕਾਂ ਤੱਕ ਅੱਪੜਦਾ ਹੈ। ਤੇ ਮੇਰੇ ਦੇਖਣ ਦੇ ਵਿੱਚ ਲੋੜ ਉਸ ਗੱਲ ਦੀ ਵੀ ਹੈ, ਕਿਉਂਕਿ ਲਿਟਰੇਚਰ ਦੀ ਲੋੜ ਹੁੰਦੀ ਹੈ, ਲੇਕਿਨ ਲੋੜ ਅੱਜ ਸਾਨੂੰ ਇਸ ਗੱਲ ਦੀ ਹੈ, ਜਦੋਂ ਤੁਸੀਂ ਕਿਸੇ ਨੂੰ ਜਾਗ੍ਰਿਤੀ ਦੇ ਰਹੇ ਹੁੰਦੇ ਹੋ ਤਾਂ ਫਿਰ ਤੁਸੀਂ ਵੱਡੇ ਪਰਸਪੈਕਟਿਵ ਦੇ ਅੰਦਰ ਚੀਜ਼ਾਂ ਲੈ ਕੇ ਆਉਂਦੇ ਹੋ।
ਬਿਲਕੁਲ।
ਔਰ ਫਿਰ ਚਾਰ ਚੁਫੇਰੋਂ ਆਉਣਾ ਪੈਂਦਾ ਹੈ। ਸੋ ਇਹ ਚੀਜ਼ ਠੀਕ ਨਹੀਂ। ਉਹ ਲਿਟਰੇਰੀ ਲੋਕ ਜਿਹੜੇ ਮੱਲ ਮਲਾਰ ਕੇ ਬਹਿਣਾ ਚਾਹੁੰਦੇ ਨੇ, ਉਹ ਜਿਵੇਂ ਪਹਿਲੇ ਦੱਸਿਆ ਠੇਕੇਦਾਰੀ ਸਿਸਟਮ, ਤੇ ਠੇਕੇਦਾਰਾਂ ਨੂੰ ਇਹ ਚੀਜ਼ਾਂ ਬੁਰੀਆਂ ਲੱਗਦੀਆਂ, ਤੇ ਜਿਨ੍ਹਾਂ ਨੇ ਚਾਹਣਾ ਹੁੰਦਾ ਹੈ ਕਿ ਅਸੀਂ ਕੁਝ ਅਚੀਵ ਕਰਨਾ ਹੈ, ਉਹਨਾਂ ਨੂੰ ਤਾਂ ਚੰਗਾ ਲੱਗਦਾ ਹੈ ਕਿ ਹੁਣ ਕੋਈ ਚੀਜ਼ ਅੱਗੇ ਵੱਧ ਰਹੀ ਹੈ, ਨਵੇਂ ਲੋਕ ਆ ਰਹੇ।
ਮਕਸਦ ਤੇ ਤੁਹਾਡਾ ਹੋਣਾ ਚਾਹੀਦਾ ਕਿ ਜਿਸ ਮਕਸਦ ਦੀ ਆਪਾਂ ਗੱਲ ਕਰਦੇ ਹਾਂ ਵੀ ਪੰਜਾਬ ਦਾ, ਪੰਜਾਬੀਅਤ ਦਾ, ਮਾਂ ਬੋਲੀ ਦਾ, ਪੰਜਾਬ ਦੇ ਪੰਜਾਬ ਦੇ ਕਲਚਰ ਨੂੰ ਬਚਾਉਣ ਲਈ, ਜਾਂ ਆਪਣੇ ਪੰਜਾਬ ਦਾ ਜੇ ਆਪਣੀ ਬੋਲੀ ਨੂੰ ਵੀ ਬਚਾ ਲੈਂਦੇ ਆ, ਉਹਨੂੰ ਵੀ ਇੰਪਲੀਮੈਂਟ ਕਰਵਾ ਲੈਂਦੇ ਆ, ਕੱਲ੍ਹ ਨੂੰ ਪੰਜਾਬ ਦੇ ਮਸਾਇਲ, ਗੱਲ ਤੇ ਇਹ ਹੋਣੀ ਚਾਹੀਦੀ ਨੇ ਵੀ ਉਹਨਾਂ ਨੂੰ ਲੈ ਕੇ ਤੁਰੀਏ।
ਬਿਲਕੁਲ।
ਗੱਲ ਇਹ ਨਹੀਂ ਹੋਣੀ ਚਾਹੀਦੀ ਵੀ ਕੌਣ ਲੈ ਕੇ ਗੱਲ ਇਹ ਹੋਣੀ ਚਾਹੀਦੀ ਵੀ ਤੁਰਨਾ ਤੁਰਨਾ ਚਾਹੀਦਾ।
ਕੌਣ ਲੈ ਕੇ ਤੁਰ ਰਿਹਾ। ਮਿਸ਼ਨ ਦੇਖਣਾ ਚਾਹੀਦਾ ਨਾ, ਮਿਸ਼ਨ ਕੀ ਹੈ।
ਲਿਖਣਾ ਚੰਗੀ ਗੱਲ ਹੈ, ਲੇਕਿਨ ਬਾਰਾਂ ਲੋਕ ਲਿਟਰੇਚਰ ਲਿਖਣ ਇਹ ਚੰਗੀ ਗੱਲ ਹੈ ਜਾਂ ਇੱਕ ਸੌ ਬਾਰਾਂ ਲਿਖਣ ਉਹ ਚੰਗੀ ਗੱਲ ਹੈ? ਔਰ ਇੱਕ ਸੌ ਬਾਰਾਂ ਉਦੋਂ ਹੀ ਲਿਖਣਗੇ ਜਦੋਂ ਬੋਲੀ ਪੜ੍ਹੀ ਜਾਏਗੀ।
ਹੂੰ
ਸੋ ਵੱਡੀ ਸ਼ੈ ਨੂੰ ਫੜਨਾ ਚਾਹੀਦਾ ਹੈ, ਅਸੀਂ ਛੋਟੀ ਸ਼ੈ ਨੂੰ ਫੜ ਲੈਂਦੇ ਹਾਂ।
ਹੂੰ
ਤੇ ਉਹਦੇ ਜਿਹੜਾ ਸਾਡਾ ਮਕਸਦ ਰਿਹਾ ਹੈ ਜਾਂ ਇੱਕ ਅਲਟੀਮੇਟਲੀ ਪਰਪਸ ਹੈ, ਮੋਟਿਵ ਹੈ, ਉਹ ਇਹੀ ਹੈ ਕਿ ਲਹਿੰਦੇ ਪੰਜਾਬ ਦੇ ਵਿੱਚ ਪੰਜਾਬੀ ਪੜ੍ਹਾਈ ਜਾਵੇ।
ਹੂੰ
ਜਦੋਂ ਬੇਸਿਕ ਐਜੂਕੇਸ਼ਨ ਦਾ ਬੋਲੀ ਹਿੱਸਾ ਬਣ ਜਾਏਗੀ ਤਾਂ ਫਿਰ ਇਹਦੇ ਵਿੱਚ ਕਿਤਾਬਾਂ ਵੀ ਲਿਖੀਆਂ ਜਾਣਗੀਆਂ, ਇਹਦੇ ਚੈਨਲ ਵੀ ਆਣਗੇ, ਇਹਦੇ ਸਾਰਾ ਕੁਝ ਹੋਏਗਾ।
ਬਿਲਕੁਲ।
ਫਿਰ ਸਾਰਿਆਂ ਦਾ ਭਲਾ ਹੋਏਗਾ। ਅਜੇ ਕਿਸੇ ਦਾ ਭਲਾ ਨਹੀਂ ਹੋ ਰਿਹਾ।
ਚਲੋ ਚੰਗੀ ਗੱਲ ਆ ਵੀ ਇਸ ਪਾਸੇ ਤੁਸੀਂ ਲੱਗੇ ਪਏ ਹੋ, ਤੇ ਜਦੋਂ ਹੰਬਲਾ ਬੰਦਾ ਮਾਰਦਾ ਫਿਰ ਕੁਛ ਨਾ ਕੁਛ ਰਿਜ਼ਲਟ ਤਾਂ ਨਿਕਲਦਾ ਹੀ ਆ, ਤੇ ਉਹ ਰਿਜ਼ਲਟ ਆਪਾਂ ਵੇਖ ਹੀ ਰਹੇ ਹਾਂ ਵੀ ਤੁਹਾਡੀਆਂ ਜਿਹੜੀਆਂ ਕਾਨਫਰੰਸਾਂ ਉਹ ਕਿਸੇ ਤਣ ਪੱਤਣ ਲੱਗ ਰਹੀਆਂ, ਉਹਨਾਂ ਦਾ ਰਿਜ਼ਲਟ ਆ ਰਿਹਾ।
ਤੁਸੀਂ ਕੋਸ਼ਿਸ਼ ਕਰਦੇ ਰਹੋ ਤੇ ਅ, ਤੁਹਾਡੇ ਤੇ ਕੁਦਰਤ ਵੀ ਮਿਹਰਬਾਨ ਹੁੰਦੀ ਹੈ। ਉਹ ਵੀ ਦੇਖਦੀ ਹੈ ਕਿ ਕਿੰਨਾ ਸਿਰ ਖਪਾ ਰਹੇ ਨੇ, ਕਿੰਨਾ ਇੱਥੇ ਹੋ ਰਹੀ ਹੈ, ਤੇ ਪਾਣੀ ਨਿਕਲ ਆਉਂਦਾ ਹੈ। ਸਾਡਾ ਤੇ ਈਮਾਨ ਹੈ, ਸਾਡਾ ਬਲੀਵ ਹੈ, ਤੇ ਕੋਸ਼ਿਸ਼ ਜਿਹੜੀ ਹੈ ਨਾ ਉਹ ਦੁਨੀਆ ਬਦਲ ਦਿੰਦੀ ਹੈ।
ਬਿਲਕੁਲ। ਬਾਕੀ ਹੁਣ ਤੁਹਾਡੀਆਂ ਸਰਕਾਰਾਂ ਵੀ ਇੱਥੇ ਸੀਰੀਅਸ ਕੋਈ ਕਦਮ ਚੁੱਕਣ ਤੇ ਉਹ ਵੀ ਚੰਗੀ ਗੱਲ।
ਜਿਸ ਤਰੀਕੇ ਨਾਲ ਪੰਜਾਬ ਅਸੈਂਬਲੀ ਦੇ ਅੰਦਰ ਰੈਜ਼ੋਲੂਸ਼ਨ ਪਾਸ ਹੋ ਗਈ ਹੈ, ਹੁਣ ਸਰਕਾਰ ਦੇ ਨਾਲ ਨਾਲ ਪਬਲਿਕ ਤੇ ਵੀ ਇਹ ਡਿਪੈਂਡ ਕਰਦਾ ਨਾ। ਜਿਵੇਂ ਅੱਗੇ ਇੱਕੀ ਫਰਵਰੀ ਆ ਰਹੀ ਹੈ, ਮਦਰ ਲੈਂਗੁਏਜ ਡੇ ਆ ਰਹੀ ਹੈ, ਤੇ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਪਿੰਡ ਦੇ ਵਿੱਚ ਰੈਲੀਜ਼ ਨਿਕਲਣ, ਜਲਸੇ ਜਲੂਸ ਹੋਣ, ਉਹਦੇ 'ਚ ਡਿਮਾਂਡ ਇਹੀ ਕੀਤੀ ਜਾਵੇ ਕਿ ਪੰਜਾਬ ਸਰਕਾਰ ਨੇ ਜਿਹੜੀ ਰੈਜ਼ੋਲੂਸ਼ਨ ਪਾਸ ਕੀਤੀ ਹੈ ਉਹਦੇ ਤੇ ਇੰਪਲੀਮੈਂਟ ਕਰਕੇ ਇਸ ਨੂੰ ਅ, ਪੜ੍ਹਾਈ ਲਿਖਾਈ ਦਾ ਇਸ ਬੋਲੀ ਨੂੰ ਹਿੱਸਾ ਬਣਾਇਆ ਜਾਵੇ। ਉਹ ਸਿਰਫ ਇਹੀ ਨਾ ਹੋਵੇ ਕਿ ਰੈਜ਼ੋਲੂਸ਼ਨ ਪਾਸ ਹੋ ਗਈ ਜੀ, ਅੱਛਾ ਜੀ ਉਹ ਹੋ ਗਈ ਸੀ ਦੋ ਹਜ਼ਾਰ ਚੌਵੀ ਦੇ ਵਿੱਚ ਹੋ ਗਈ ਸੀ, ਤੇ ਦੋ ਹਜ਼ਾਰ ਅਠਾਈ ਦੇ ਵਿੱਚ ਵੀ ਦੇਖੀਏ ਤੇ ਅਸੀਂ ਇਹ ਕਹੀਏ ਕਿ ਜੀ ਰੈਜ਼ੋਲੂਸ਼ਨ ਤਾਂ ਪਾਸ ਹੋਈ ਹੈ, ਵੀ ਅਸੀਂ ਉਸ ਰੈਜ਼ੋਲੂਸ਼ਨ ਨੂੰ ਚੱਟਣਾ ਹੈ ਜਦੋਂ ਉਹਦੇ ਤੇ ਇੰਪਲੀਮੈਂਟੇਸ਼ਨ ਇੰਪਲੀਮੈਂਟੇਸ਼ਨ ਲਈ ਸਰਕਾਰ ਦੇ ਨਾਲ ਨਾਲ ਪਬਲਿਕ ਦਾ ਪ੍ਰੈਸ਼ਰ, ਪਬਲਿਕ ਦੀ ਡਿਮਾਂਡ ਉਹ ਜ਼ਰੂਰੀ ਹੈ।
ਹਾਂ ਆਹ। ਇੰਪਲੀਮੈਂਟ ਲਾਗੂ ਹੀ ਨਹੀਂ ਹੋਈ ਜੇ। ਹੂੰ ਬਿਲਕੁਲ ਜੀ।
ਚੁਟਕਲੇ ਜੀ ਸਰਦਾਰ ਤੋਂ ਆਏ, ਜਿਨ੍ਹਾਂ ਤੋਂ ਮਸ਼ਹੂਰ ਵੀ ਹੋ ਗਿਆ ਵੀ ਸਰਦਾਰਾਂ ਦੇ ਬਾਰਾਂ ਵਜਦੇ ਤੇ ਜੁਗਤਾਂ ਵੱਜਦੀਆਂ।
ਬਾਰਾਂ ਵਜੇ,
ਇਸੇ ਤਰ੍ਹਾਂ ਹੀ ਮੈਂ ਆਹੁੰਦਾ ਹੁੰਦਾ ਇਹ ਇੰਡਸਟਰੀ ਤੁਹਾਡੇ ਵਾਲੇ ਪਾਸੇ ਜਦੋਂ ਮੁਸਲਮਾਨ ਹੁੰਦੇ ਆ ਉਦੋਂ।
ਹੁਣ ਆਏ ਹੋ ਵਿਦੇਸ਼ 'ਚ ਧਰਤੀ ਛੱਡ ਕੇ ਆਪਦੀ, ਤਾਂ ਤਾਂ ਖੇਤੀ ਵਾਲੇ ਪਾਸੇ ਝਾਕਿਓ ਵੀ ਨਾ। ਫਿਰ ਤਾਂ ਤੁਸੀਂ ਚੁੱਪ ਕਰਕੇ ਆਪਦੀਆਂ ਜੌਬਾਂ ਕਰੋ, ਬਿਜ਼ਨਸ ਕਰੋ, ਰੁਪਈਏ ਕਮਾਓ। ਜੇ ਤੁਸੀਂ ਚਾਹੁੰਦੇ ਹੋ ਲਾਈਫ ਸਟਾਈਲ ਤਾਂ ਆ ਜਾਓ। ਲਾਈਫ ਸਟਾਈਲ ਬੜਾ ਸ਼ਾਹੀ ਹੈ ਬਾਈ। ਲਾਈਫ ਸਟਾਈਲ ਇਹ ਮੰਨਣਾ ਪਊ। ਉੱਥੇ ਹੱਥੀਂ ਕੰਮ ਬਹੁਤ ਘੱਟ ਆ, ਜ਼ਿਆਦਾ ਮਸ਼ੀਨਰੀ ਦਾ, ਤੇ ਮਸ਼ੀਨਰੀ ਵੀ ਆ ਜਿਹੜੀ ਸਾਡਾ ਸੁਪਨਾ ਹੁੰਦਾ ਵੀ ਅਸੀਂ ਉੱਥੇ ਚੰਗੇ ਏਸੀ ਟਰੈਕਟਰ ਆ।
ਜੀ ਅਸੀਂ ਆ ਗਏ ਸੀਗੇ ਫਿਰ ਵਾਪਸ ਮੇਨ ਆਫਿਸ, ਕਿਉਂਕਿ ਉਹ ਜਿਹੜਾ ਸੈੱਟ ਲੱਗਾ ਦੇਖਿਆ ਤੁਸੀਂ, ਪੋਡਕਾਸਟ ਹੋਇਆ ਰਾਜ ਧਾਲੀਵਾਲ ਹੋਣਾ ਦਾ ਤੇ ਬਾਈ ਮਿੰਟੂ ਬਰਾੜ ਹੋਣਾ ਦਾ, Nasir Dhillon ਪੋਡਕਾਸਟ ਲਈ ਬਾਈ ਹੋਣਾ ਨੇ ਕੀਤਾ, ਤੇ ਅਸੀਂ ਫਿਰ ਇੱਥੇ ਆ ਗਏ। ਮੈਂ ਜਿਹੜਾ ਵੈਸੇ ਬਾਈ Nasir Dhillon ਨਾਲ ਪੋਡਕਾਸਟ ਕੀਤਾ ਸੀਗਾ, ਉਹ ਕੱਲ੍ਹ ਕੀਤਾ ਸੀ, ਉਹ ਅਸੀਂ ਇੱਥੇ ਸਟੂਡੀਓ 'ਚ ਕੀਤਾ ਸੀ। ਪਰ ਹੁਣ ਜਿਹੜੇ ਮਹਿਮਾਨ ਆਏ ਪਏ ਆ ਉਹ ਫਿਰ ਉੱਥੇ ਨੇ, ਉਹ ਈਜ਼ੀ ਰਹਿੰਦਾ, ਇਸ ਕਰਕੇ ਬਾਈ ਨੇ ਉੱਥੇ ਹੀ ਸੈੱਟ ਸੁੱਟ ਲਵਾ ਲਏ ਸੀਗੇ। ਤੇ ਆਹ ਦੋ ਬੰਦਿਆਂ ਨਾਲ ਮੇਰਾ ਬੜਾ ਬੜਾ ਪਿਆਰ ਰਿਹਾ, ਕਿਉਂਕਿ ਹੁਣ ਕੱਲ੍ਹ ਨੂੰ ਸਵੇਰ ਨੂੰ, ਮਤਲਬ ਸਵੇਰ ਕੀ, ਸਵੇਰ ਚੜ੍ਹ ਹੀ ਗਈ ਹੈ,
ਆਹ ਚੜ੍ਹ
ਚੜ੍ਹ ਗਈ ਬਾਈ।
ਢਾਈ ਵਜੇ ਢਾਈ ਵਜੇ ਪਏ ਰਾਤ ਦੇ ਜਦੋਂ ਅਸੀਂ ਹੁਣ ਸ਼ੂਟ ਕਰ ਰਹੇ ਹਾਂ ਇਹ। ਤੇ ਬਹੁਤ ਸਾਰੀਆਂ ਯਾਦਾਂ ਨੇ ਇਹਨਾਂ ਦੇ ਨਾਲ ਮੇਰੀਆਂ। ਚੰਗਾ ਜੀ ਲੱਗਾ ਸੀ, ਕਿਉਂਕਿ ਇੱਕ ਮਹੀਨਾ ਤੇ ਦਸ ਕੁ ਦਿਨ ਨਾ ਹੋ ਗਏ।
ਹਾਂਜੀ ਬਾਈ।
ਪਹਿਲਾਂ ਤੁਸੀਂ ਦੱਸੋ ਪਹਿਲਾਂ ਵੀ ਮੈਨੂੰ ਤੁਹਾਨੂੰ ਕਿਵੇਂ ਲੱਗਾ?
ਬਈ ਅ, ਅਲਫਾਜ਼ ਕੋਈ ਨਹੀਂ ਜਿਹੜੇ ਤੁਹਾਡੇ ਨਾਲ ਅਸੀਂ ਦਿਨ ਗੁਜ਼ਾਰੇ ਆ।
ਜਿੱਦਾਂ ਕਹਿ ਲਓ ਕਿ ਨੋ ਵਰਡ।
ਨੋ ਵਰਡ।
ਹਾਂ, ਨੋ ਵਰਡਸ। ਉਹੀ ਮੈਂ ਉਰਦੂ ਚ ਕਿਹਾ ਸਾਲਿਆ, ਪੰਜਾਬੀ ਕਹਿ ਮੇਰੇ ਕੋਲ ਅੱਖਰ ਨਹੀਂ ਆ, ਮੈਂ ਕਿੱਦਾਂ ਬਿਆਨ ਕਰਾਂ।
ਆਹੋ ਯਾਰ, ਉਹਨਾਂ ਨੂੰ ਪਤਾ ਲੱਗੇ ਕਿ ਮੈਂ ਪੜ੍ਹਿਆ ਲਿਖਿਆ ਤੇ ਤੂੰ ਜਾਹਲ ਆ, ਇਸ
ਪੜ੍ਹਿਆ ਲਿਖਿਆ।
ਇੰਗਲਿਸ਼ ਆਉਂਦੀ ਤੈਨੂੰ?
ਕਰਕੇ ਤੂੰ ਆਉਂਦੀ ਆ ਇੰਗਲਿਸ਼ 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 ਇੰਗਲਿਸ਼।
ਸੁਣਾ।
ਤੈਨੂੰ ਪਤਾ ਫਿਰ ਮੰਮਾ ਮਾਸਟਰ ਮਾਈਂਡ Amar Falak
ਉਹ
Amar Falak.
ਭਾਈ ਦੇ ਨਾਲ ਸਾਨੂੰ ਬਹੁਤ ਵਧੀਆ ਲੱਗਾ ਭਾਜੀ, ਯਕੀਨ ਮੰਨ ਲਓ। ਤੇ ਜਿੱਦਾਂ ਕਿ ਤੁਸੀਂ ਕਿਹਾ ਨਾ ਸਵੇਰੇ ਚੱਲ ਜਾਣਾ, ਤੇ ਸਵੇਰ ਤੇ ਹੁਣ ਜਿੱਦਾਂ ਤੁਸੀਂ ਕਿਹਾ ਚੜ੍ਹ ਗਈ ਆ, ਦਿਲ ਹੀ ਨਹੀਂ ਕਰਦਾ ਸੌਣ ਨੂੰ, ਕਿ
ਹੂੰ ਹੂੰ
ਦਿਲ ਉਦਾਸ ਹੋਇਆ ਹੋਇਆ, ਦਿਲ ਦਿਲ ਗੱਲਾਂ ਕੀਤੀ
ਗੱਲਾਂ ਹੀ ਕਰੀ ਜਾਈਏ, ਮਤਲਬ ਹੈ ਨਾ ਕਿ
ਸਹੀ ਗੱਲ ਹੈ।
ਜਾਈਏ, ਬੋਲੀ ਜਾਈਏ, ਹੱਸੀ ਖੇਡੀਏ ਆਪਾਂ।
ਜਿੱਦਾਂ ਸਮਾਂ ਬਹੁਤ ਘੱਟ ਰਹਿ ਗਿਆ ਯਾਰ, ਹੁਣ ਚੱਲ ਜਾਣਾ ਕਿਸੇ ਨੇ।
ਸਵੇਰ ਨੂੰ ਰਵਾਨਗੀ।
ਹਾਲਾਂਕਿ ਚਾਲੀ ਦਿਨ ਘੱਟ ਨਹੀਂ ਹੁੰਦੇ ਕਿਸੇ ਬੰਦੇ ਨਾਲ ਗੁਜ਼ਾਰ ਕੇ, ਬਟ ਦਿਲ ਲੱਗੀ ਇੰਨੀ ਕੁ
ਹਾਂ
ਤੇ ਇੰਨਾ ਭਰਾਵਾਂ ਵਾਲਾ ਪਿਆਰ ਦਿੱਤਾ।
ਹੋ ਗਈ ਹੈ ਕਿ ਹੁਣ ਆਦਤ ਜੀ ਬਣ ਗਈ ਹੈ, ਭਰਾ ਬਣ ਗਏ, ਹੁਣ ਇਹ ਨਹੀਂ ਆਉਂਦੇ ਤੇ ਗੱਲਬਾਤ ਜਦੋਂ ਤੱਕ ਨਾ ਹੋਵੇ ਸਾਨੂੰ ਨੀਂਦਰ ਨਹੀਂ ਆਉਂਦੀ ਕਿ ਯਾਰ ਅਮਰੀਕਾ ਆਉਣਗੇ।
ਹਾਂ, ਕਿਉਂਕਿ ਰੋਜ਼ ਸਵੇਰੇ ਇਕੱਠੇ ਉੱਠਣਾ, ਇਕੱਠੇ
ਹਾਂ,
ਹਾਂ,
ਨਾਸ਼ਤਾ, ਇਕੱਠੇ ਦੁਪਹਿਰ ਨੂੰ ਰੋਟੀ, ਇਕੱਠੀ ਰਾਤ ਨੂੰ ਰੋਟੀ।
ਇਕੱਠਾ ਖਾਣਾ ਪੀਣਾ, ਹਾਂਜੀ, ਸੋਣਾ ਇਕੱਠਾ।
ਬਿਲਕੁਲ, ਉਹ ਇੱਕ ਸਾਂਝ ਹੀ ਸੀ। ਬਾਕੀ ਇਹਨਾਂ ਨੇ ਸਾਥ ਬੜਾ ਦਿੱਤਾ। ਜਿ- ਜਿੰਨੇ ਵੀ ਸ਼ੂਟ ਤੁਸੀਂ ਵਾਕ ਵਿਦ ਟੁਰਨਾ ਦੇ ਵੇਖੇ ਆ, ਉਹ ਅਮਾਰ ਨੇ ਬੜਾ ਸਾਥ ਦਿੱਤਾ, ਅਲੀ ਵੀ ਵਿੱਚ ਹੀ ਬਰਾਬਰ ਦਾ ਹਿੱਸੇਦਾਰ ਆ ਹਨਾ, ਕਿਉਂਕਿ ਅਲੀ ਤੇ ਚਲੋ ਖੈਰ ਜ਼ਿਆਦਾ ਦਫ਼ਤਰ ਰਹਿੰਦਾ ਸੀ, ਅਮਾਰ ਫਿਰ ਬਾਹਰ ਕੈਮਰਾ ਫੜਦਾ ਸੀ, ਤੇ ਜਿਹੜੀ ਮੇਰੀ ਐਡੀਟਿੰਗ ਦੀ ਹੈਲਪ ਸੀ ਜਾਂ ਅਪਲੋਡਿੰਗ ਦੀ ਹੈਲਪ ਸੀਗੀ, ਉਹ ਫਿਰ ਅਲੀ ਦਿੰਦਾ ਰਿਹਾ ਇੱਥੋਂ ਹੈਲਪ ਉਹ। ਤੇ ਬਾਕੀ ਟਾਕ ਵਿਦ ਟੁਰਨਾ 'ਚ ਅਲੀ ਨੇ, ਜ਼ਵਾਰ ਨੇ, ਅਮਾਰ ਨੇ, ਇਹਨਾਂ ਸਾਰਿਆਂ ਦਾ ਬੜਾ ਯੋਗਦਾਨ ਆ। ਮੈਨੂੰ ਹਮੇਸ਼ਾ ਯਾਦ ਰਹੂਗਾ ਕਿ ਜਿਹੜੀ ਟਾਕ ਵਿਦ ਟੁਰਨਾ ਦੀ ਨੀਂਹ ਸੀ, ਉਹ ਆਪਾਂ ਇੱਥੋਂ ਰੱਖੀ ਸੀ, ਹੈ ਨਾ,
ਬਿਲਕੁਲ ਜੀ, ਤਰੱਕੀ ਤੇ
ਪਾਕਿਸਤਾਨ ਦੇ ਵਿੱਚ।
ਪਾਕਿਸਤਾਨ ਦੇ ਵਿੱਚ।
ਸਾਡੀਆਂ ਅ, ਨੇਕ ਤਮੰਨਾ, ਸਾਡੀਆਂ ਦੁਆਵਾਂ ਨੇ ਤੁਹਾਡੇ ਨਾਲ ਕਿ ਜਿੱਦਾਂ ਤੁਹਾਨੂੰ ਵਾਕ ਵਿਦ ਟੁਰਨਾ ਨਾਲ ਪਿਆਰ ਮਿਲਿਆ, ਇਸ ਤੋਂ ਦੁੱਗਣਾ ਤੁਹਾਨੂੰ ਟਾਕ ਵਿਦ ਟੁਰਨਾ ਨਾਲ ਪਿਆਰ ਮਿਲੇ
ਮਿਹਰਬਾਨੀ,
ਇਨਸ਼ਾਅੱਲਾ।
ਤੇ ਆਵਾਮ ਤੁਹਾਨੂੰ ਵੇਖੇ, ਤੁਹਾਨੂੰ ਪਸੰਦ ਕਰੇ।
ਮਿਹਰਬਾਨੀ, ਮਿਹਰਬਾਨੀ। ਉਹੀ ਆਪਾਂ ਡਿਸੀਜਨ ਇਹੀ ਲਿਆ ਸੀਗਾ ਨਾ ਕਿ ਹੁਣ ਚਲੋ ਉਹ ਮਤਲਬ ਆਪਾਂ ਕੰਮ ਪਹਿਲਾਂ ਕਰਦੇ ਰਹੇ ਹਾਂ ਤੇ ਕਿਉਂ ਨਾ ਫਿਰ ਉਹਨੂੰ ਲਾਂਚ ਕਰ ਦਈਏ ਫਿਰ ਦੁਬਾਰਾ, ਹੈ ਨਾ।
ਹਾਂ, ਲਾਂਚ ਕਰ ਦਈਏ।
ਵੀ ਪਹਿਲਾਂ ਕਿਸੇ ਲਈ ਕਰਦੇ ਸੀ ਜਰਨਲਿਜ਼ਮ, ਪੱਤਰਕਾਰੀ, ਤੇ ਹੁਣ ਆਪਦੇ ਲਈ ਕਰ ਲੈਂਦੇ ਹਾਂ, ਤਾਂ ਕਰਕੇ ਆਪਾਂ ਇਹ ਡਿਸੀਜਨ ਲਿਆ ਸੀਗਾ।
ਹਾਂ,
ਤੇ ਤੂੰ ਬਹੁਤ ਵੈਸੇ ਮਨਪ੍ਰੀਤ ਕੋਲੋਂ ਸੁਣਿਆ ਬਈ ਉਹ।
ਮੈਂ ਤੇ ਆਪਣੀ ਭੈਣ ਨੂੰ ਭਾਜੀ ਹਮੇਸ਼ਾ ਮਿਸ ਕਰਦਾ ਹੀ ਰਹੂੰਗਾ, ਤੇ ਕਿਉਂਕਿ ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਭਰਾਵਾਂ ਵਾਂਗੂ ਰੱਖਿਆ, ਤੁਸੀਂ ਵੀ ਭਰਾਵਾਂ ਵਾਂਗੂ ਰੱਖਿਆ, ਨਾਲ ਰਹੇ, ਮਤਲਬ ਮਹਿਸੂਸ ਹੀ ਨਹੀਂ ਹੋਇਆ ਕਿ ਤੁਸੀਂ ਉੱਧਰੋਂ ਆਏ ਆ।
ਹੂੰ ਜੀ। ਹੂੰ
ਇੱਦਾਂ ਹੀ ਆ ਕਿ ਜਿੱਦਾਂ ਅਸੀਂ ਪਤਾ ਨਹੀਂ ਕਿੰਨੀ ਦੇਰ ਦੇ ਇੱਕ ਦੂਸਰੇ ਨੂੰ ਜਾਣਦੇ ਆ।
ਜਾਂ ਤੇ ਸਾਨੂੰ ਮਹਿਸੂਸ ਨਹੀਂ ਕਿ ਅਸੀਂ ਇੱਧਰ ਦੇ ਹਾਂ, ਜਾਂ ਇਹਨਾਂ ਨੇ ਮਹਿਸੂਸ ਨਹੀਂ ਹੋਣ ਦਿੱਤਾ ਕਿ ਇਹ ਉੱਧਰੋਂ ਆਏ ਆ।
ਹੂੰ ਨਹੀਂ, ਉਹ ਆਪ ਆਪਾਂ ਕੋਈ ਕਿੱਧਰੋਂ ਨਹੀਂ ਆਏ, ਆਪਾਂ
ਮਤਲਬ ਇੰਨਾ ਗੂੜਾ ਪਿਆਰ ਹੋ ਗਿਆ ਸੀ ਸਾਡੇ 'ਚ।
ਹਾਂ
ਹਾਂ, ਆਪਾਂ ਇੱਥੋਂ ਦੇ ਹੀ ਹਾਂ।
ਸਾਰੇ ਇੱਥੋਂ ਦੇ ਹੀ ਆ, ਪੰਜਾਬ ਦੇ ਆ ਆਪਾਂ, ਮੇਨ ਗੱਲ।
ਹਾਂ, ਇੱਕ ਲਕੀਰ ਪੈ ਗਈ ਹੈ ਬਸ,
ਬਸ
ਹਾਂਜੀ,
ਹੋਰ ਕੁਛ ਕੋਈ ਨਹੀਂ, ਹੋਰ ਕੋਈ ਫਰਕ ਕੋਈ ਨਹੀਂ।
ਆਪਾਂ ਮੇਨ ਗੱਲ ਇਹ ਆ ਵੀ ਆਪਾਂ ਪੰਜ ਦਰਿਆਵਾਂ ਦੇ ਪੁੱਤਰ ਆ ਤੇ ਆਪਾਂ ਪੰਜਾਬੀ ਆ, ਉਹ ਆਪਣੀ ਸਾਂਝ ਆ, ਤੇ ਜਿਹਦੇ ਤੋਂ ਆਪਾਂ ਨੂੰ ਲੱਗਦਾ ਕਿ ਆਪਾਂ ਕਦੀ ਵਿਛੜੇ ਵੀ ਨਹੀਂ ਸੀ ਤੇ ਆਪਾਂ ਹਮੇਸ਼ਾ ਲਈ ਇਕੱਠੇ ਵਿੱਚ।
ਪੁੱਤਰ ਆ। ਪੰਜਾਬ। ਹਾਂ, ਨਾ ਵਿਛੜ ਸਕਦੇ ਹਾਂ।
ਬਿਲਕੁਲ। ਤੇ ਉਹ ਚਲੋ ਮਿਲਾਪ ਆਪਣਾ ਹੁਣ ਹੋਇਆ, ਆਪਾਂ ਇਹ ਕਹਿ ਸਕਦੇ ਹਾਂ ਨਾ, ਤੇ ਮਿਲਾਪ ਆਪਣਾ ਇੱਦਾਂ ਹੀ ਬਣਿਆ ਰਹੂਗਾ, ਹਮੇਸ਼ਾ ਬਰਕਰਾਰ ਰਹੂਗਾ।
ਇੱਦਾਂ ਹੀ ਹੈ, ਇੱਦਾਂ ਹੀ ਹੈ।
ਇਨਸ਼ਾਅੱਲਾ।
ਇਨਸ਼ਾਅੱਲਾ, ਇਨਸ਼ਾਅੱਲਾ।
ਤੇ ਬਾਕੀ ਤੁਸੀਂ ਵੀ ਤਰੱਕੀਆਂ ਕਰੋ। ਅਲੀ, ਤੂੰ ਵੀ ਜੋ ਸੋਚਦਾ ਹੈ, ਉਹ ਤੈਨੂੰ ਵਾਹਿਗੁਰੂ ਦਵੇ। ਤੇ ਅਮਾਰ ਤੂੰ ਵੀ, ਅਮਾਰ ਤਾਂ ਮੈਨੂੰ ਲੱਗਦਾ ਹੁਣ ਗਾਉਣ ਵਜਾਉਣ ਵਾਲੇ ਪਾਸੇ ਹੱਥ ਅਜਮਾਉਂਦਾ।
ਆਮੀਨ, ਆਮੀਨ। ਹਾਂਜੀ, ਹੁਣ ਇਹ ਵੀਰ ਭਾਈ ਨੂੰ ਕਾਪੀ ਕਰਨ ਲੱਗ ਗਏ, ਵੀਰ ਸਿੰਘ ਭਾਈ ਨੂੰ ਨਾ।
ਹੋਰ ਮੈਂ ਕਹਿੰਦਾ ਜਿੰਨਾ ਕਿ ਜਿੰਨਾ ਕਿ ਮੇਰੀ ਭੈਣ ਮਨਪ੍ਰੀਤ ਨੇ ਇੱਥੇ ਆ ਕੇ ਉਹਨਾਂ ਨਾਲ ਵੀਡੀਓ ਬਣਾਈਆਂ, ਉਹ ਇੰਨੀਆਂ ਰੀਲਾਂ ਚੱਲੀਆਂ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਮੈਂ ਕਹਿੰਦਾ ਲਾਲਾ ਲਾਲਾ ਹੀ ਪੈ ਗਈ ਹਰ
ਹਾਂ ਹੂੰ ਹਾਂ।
ਲਾਲਾ ਲਾਲਾ ਕਰਾਤੀ ਅਸੀਂ ਤੇ।
ਪਾਸੇ, ਕਿਉਂਕਿ ਹਰ ਪਾਸੇ ਹੀ।
ਇਹ ਹਰ ਬਹਾਨੇ ਇਹ ਹਰ ਬਹਾਨੇ ਕੋਸ਼ਿਸ਼ ਕਰਦਾ ਸੀ ਵੀ ਮਨਪ੍ਰੀਤ ਤੋਂ ਉਹ ਡਾਇਲੋਗ ਸੁਣ ਹੀ ਲਿਆ ਜਾਵੇ, ਮੂਸੇ ਵਾਲੇ ਦੇ ਡਾਇਲੋਗ ਵਾਲਾ।
ਹਾਂ,
ਹਾਂ।
ਤੇ ਸਹੀ ਗੱਲ ਆ ਵੈਸੇ, ਉਹ ਫਿਰ ਚੱਲ ਚੱਲਿਆ ਵੀ
ਚੱਲਿਆ ਵੀ ਇੰਨਾ ਕਾ ਕਿ ਮੈਂ ਕਹਿੰਦਾ ਕਿ
ਅੱਛਾ, ਭੈਣ ਸਾਡੀ ਦਾ ਇੱਕ ਡਾਇਲਾਗ ਤੇ ਮਸ਼ਹੂਰ ਸੀ ਸੀ ਬਟ ਸਾਡੇ ਭਰਾ ਨੇ ਵੀ ਇੱਕ ਡਾਇਲਾਗ ਪਕੜ ਲਿਆ।
ਕਿਹੜਾ?
ਆਓ ਆਣ ਦਿਓ ਭੈਣ ਜੀ,
ਆਹੋ, ਇਹਨੇ ਬਿਲਕੁਲ ਆਉਣ
ਆਹ, ਹਾਂਜੀ ਭੈਣ ਜੀ ਆਉਣ ਦਿਓ।
ਆਣ ਦਿਓ।
ਦੇਣਾ।
ਇਹ ਹੁਣ ਜਿਹੜਾ ਵੀ ਕੋਈ ਆਇਆ ਕਰੂਗਾ ਜਾਂ ਕੋਈ ਵੀ, ਇਹ ਇਹੀ ਚੱਲਿਆ ਕਰੂਗਾ।
ਹਾਂ, ਇਹ ਹੁਣ ਇੱਦਾਂ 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 ਕੋ ਪੱਕ ਗਿਆ ਇਹਦੇ ਮੂੰਹ ਤੇ, ਅ, ਬੰਦਾ ਵੀ ਆ ਜਾਵੇ ਤਾਂ ਕਹਿੰਦਾ ਹਾਂਜੀ ਭੈਣ ਜੀ ਆਣ ਦਿਓ।
ਉਹ ਨਹੀਂ ਭਰਾਵਾ, ਲੈ ਬੰਦੇ ਤੇ ਭੈਣ ਜੀ ਕਿੱਥੋਂ ਕਹੂੰਗੇ।
ਸਹੀ ਹੈ।
ਲੇਕਿਨ ਇਹ ਆ ਕਿ ਅਸੀਂ ਆ ਜਿਹੜਾ ਜਦੋਂ ਵੀ ਮੈਂ ਗੱਲ ਕਰਿਆ ਕਰੂੰਗਾ, ਮੈਂ ਆਪਣੀ ਭੈਣ ਮਨਪ੍ਰੀਤ ਨੂੰ ਯਾਦ ਕਰਿਆ ਕਰੂੰਗਾ,
ਪਰ ਨਹੀਂ, ਹਾਂ, ਯਾਦ ਕਰਿਆ ਕਰੋ
ਯਾਦ ਕਰਿਓ।
ਉਹਨਾਂ ਦੀ ਮੈਨੂੰ ਯਾਦ ਆਇਆ ਕਰੂਗੀ।
ਕੋਈ ਨਹੀਂ ਬਾਈ ਹੈ, ਗੱਲਬਾਤ ਹੁੰਦੀ ਰਹੇਗੀ,
ਰੱਬ ਸੋਹਣਾ ਉਹਨਾਂ ਨੂੰ ਲੰਬੀ ਜ਼ਿੰਦਗੀ ਦੇਵੇ,
ਜੀ।
ਸੋਸ਼ਲ ਮੀਡੀਆ ਹੈ।
ਖੁਸ਼ ਰੱਖੇ ਉਹਨਾਂ ਨੂੰ, ਇਹਨਾਂ ਨੂੰ
ਨਹੀਂ,
ਆਮੀਨ, ਆਮੀਨ।
ਹੋਰ ਤਰੱਕੀਆਂ ਦੇਵੇ ਇਨਸ਼ਾਅੱਲਾ ਜੀ।
ਆਉਣ ਜਾਣ ਲੱਗਿਆ ਰਹੂਗਾ। ਬਾਕੀ ਅਰਦਾਸ ਕਰਦੇ ਆਂ ਵੀ
ਇਨਸ਼ਾਅੱਲਾ ਹੁਣ ਤੇ ਆਉਣ ਜਾਣ।
ਹਾਂ,
ਤੁਹਾਨੂੰ ਵੀ ਵੀਜ਼ੇ ਮਿਲਣ,
ਇਨਸ਼ਾ
ਇਨਸ਼ਾਅੱਲਾ।
ਤੁਸੀਂ ਵੀ ਉੱਧਰ ਆਓ। ਜਿੱਦਾਂ ਆਪਾਂ Lahore 'ਚ ਬੈਠੇ ਆ, ਤੁਸੀਂ ਸਾਡੇ ਉੱਧਰ ਪਿੰਡ, ਘਰੇ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਆਪਾਂ ਉੱਥੇ ਵੀ ਘੁੰਮੀਏ, ਜਿੱਦਾਂ ਆਪਾਂ ਇੱਥੇ ਸਾਰੇ ਜਣੇ ਘੁੰਮਦੇ ਰਹੇ ਆ ਨਾ,
ਹਾਂਜੀ।
ਐਵੇਂ ਹੀ ਹੈ, ਐਵੇਂ ਹੀ ਹੈ।
ਹਨਾ? ਉਹ ਤੁਹਾਡਾ ਵੀ ਬੜਾ ਚਿੱਤ ਕਰਦਾ ਹੋਣਾ ਵਾ।
ਬੜਾ ਜਿੱਦਾਂ ਤੁਹਾਡਾ ਕਰਦਾ ਹੈ, ਪਰ ਉਧਰ ਚੜ੍ਹਦੇ ਪੰਜਾਬ ਵਾਲਿਆਂ ਦਾ ਕਿ ਅਸੀਂ ਜਾਈਏ Lahore ਵੇਖੀਏ, Lahore ਦੀ ਬਾਜ਼ਾਰਾਂ ਵੇਖੀਏ, ਗਲੀਆਂ ਵੇਖੀਏ, ਮਾਹੌਲ ਵੇਖੀਏ ਕਿੱਦਾਂ ਦਾ।
ਹਾਂ
ਸਾਡਾ ਵੀ ਉੱਦਾਂ ਹੀ ਦਿਲ ਕਰਦਾ ਕਿ ਯਾਰ ਅਸੀਂ ਚੰਦਾ ਚੰਡੀਗੜ੍ਹ ਹੋ ਕੇ ਆਈਏ, ਅੰਮ੍ਰਿਤਸਰ ਜਾਈਏ, ਕਿੱਦਾਂ ਦੀ ਗਲੀਆਂ, ਕਿੱਦਾਂ ਦਾ ਮਾਹੌਲ, ਪਿੰਡ ਵੇਖੀਏ, ਉੱਥੇ ਰਹੀਏ, ਉੱਥੇ ਰਹਿਣ ਸਹਿਣ ਵੇਖੀਏ, ਬੜਾ ਦਿਲ ਕਰਦਾ।
ਹਾਂ
ਬਟ ਵੀਜ਼ਾ ਦਾ ਜਿਹੜਾ ਪ੍ਰੋਬਲਮ ਹੈ ਨਾ, ਅਗਰ ਇਹ ਹੱਲ ਹੋ ਜਾਵੇ ਨਾ ਤਾਂ ਮੈਂ ਕਹਿੰਦਾ ਬਹੁਤ ਸਕੂਨ ਆ ਜਾਣਾ, ਚੱਸ ਆ ਜਾਣੀ ਹੈ।
ਹਾਂ, ਸਹੀ ਗੱਲ। ਅਮਾਰ, ਤੇਰਾ ਕੀ ਕਹਿਣਾ ਇੱਥੇ, ਤੇਰਾ ਕੀ ਚਿੱਤ ਕਰਦਾ ਉੱਧਰ ਜਾ ਕੇ ਵੇਖਣ ਨੂੰ?
ਮੈਂ ਤਾਂ ਤੁਹਾਨੂੰ ਪਤਾ ਹੀ ਆ ਭਾਜੀ, ਆਪਣਾ ਪਹਿਲੇ ਤੇ ਆਪਣੇ ਉਸਤਾਦ ਜੀ ਸਿੱਧੂ ਮੂਸੇਵਾਲੇ
ਹੂੰ ਹੂੰ
ਮੂਸੇ ਪਿੰਡ ਜਾਣਾ।
ਦੇ ਘਰ ਜਾਊਂਗਾ।
ਇਹ ਹੈ ਮਾਨਸੇ ਜਾਣਾ ਤੂੰ ਹੈਂ?
ਹਾਂ, ਉੱਥੇ ਜਾਊਂਗਾ ਭਾਜੀ।
ਓਕੇ।
ਉਹਨਾਂ ਦੇ ਜਿੱਦਾਂ ਕਿ ਉਹਨਾਂ ਦੇ ਅੰਮੀ ਅੱਬੂ ਆ ਤੇ ਬਾਈ ਦਾ ਛੋਟਾ ਭਰਾ ਇੱਕ ਆਇਆ, ਉਹਨਾਂ ਨੂੰ ਮਿਲਾਂਗੇ।
ਹਾਂ, ਬੇਬੇ ਬਾਪੂ ਹੋਣੀ ਆ ਉਹਨਾਂ ਦੇ। ਹੂੰ ਹੂੰ
ਬਾਈ ਦੀਆਂ ਮਤਲਬ ਜਗ੍ਹਾ, ਬਾਈ ਦੀਆਂ ਚੀਜ਼ਾਂ ਨੂੰ ਦੇਖਾਂਗੇ।
ਹੂੰ। ਇਹ ਨਾ ਅਮਾਰ ਦਾ ਬੜਾ ਬੜੀ ਅਟੈਚਮੈਂਟ ਸੀ ਸਿੱਧੂ ਮੂਸੇ ਵਾਲਾ ਬਾਈ ਦੇ ਨਾਲ, ਤੇ ਜਦੋਂ ਬਾਈ ਹਯਾਤੀ ਦੇ ਵਿੱਚ ਸੀਗਾ, ਮੈਨੂੰ ਲੱਗਦਾ ਗੱਲਬਾਤ ਵੀ ਹੁੰਦੀ ਰਹੀ ਨਾ ਸਾਰੀ।
ਗੱਲਬਾਤ ਹੁੰਦੀ ਰਹੀ ਹੈ।
ਇੱਕ ਵਾਰੀ ਮਨੀ ਬੰਗਚਰੀ ਭਾਜੀ ਆ, ਉਹਨਾਂ ਨੇ ਮੇਰੀ ਨਾ ਇਲੈਕਸ਼ਨਾਂ ਦੇ ਦੌਰਾਨ ਭਾਈ ਨਾਲ ਗੱਲ ਕਰਾਈ ਸੀ, ਤੇ ਉਸ ਤੋਂ ਬਾਅਦ ਉੱਦਾਂ ਤੇ ਉਹ ਮੇਰੀਆਂ ਸਟੋਰੀਆਂ ਇੰਸਟਾਗ੍ਰਾਮ ਤੇ ਸ਼ੇਅਰ ਕਰਦੇ ਰਹਿੰਦੇ ਸੀ, ਕਿਉਂਕਿ
ਹੂੰ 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 ਕਰਦੇ ਰਹਿੰਦੇ, ਕਿਉਂਕਿ ਇਹ ਬੜਾ ਵੱਡਾ ਫੈਨ ਸੀ ਤੇ ਇੱਥੋਂ ਬੜੀਆਂ ਇਹਨਾਂ ਨੇ ਸਟੋਰੀਆਂ ਪਾਉਂਦੇ ਰਹੇ, ਮਤਲਬ ਜਦੋਂ ਗਾਣੇ ਸੁਣਨੇ ਹਨਾ ਉਹ ਵੀ।
ਹਾਂ, ਬਾਈ ਦਾ ਜਦੋਂ ਜਨਮ ਦਿਨ ਆਇਆ ਸੀ, ਉਹ ਪਹਿਲਾਂ ਜਦੋਂ ਮਨਾਇਆ, ਫਿਰ ਉਹ ਬਾਈ ਨੇ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ, ਫਿਰ ਲਾਈਵ ਬੋਲਿਆ ਸੀ ਕਿ ਮੈਂ ਪਾਕਿਸਤਾਨ ਜਦੋਂ ਵੀ ਆਊਂਗਾ, ਉਹ ਜਿਨ੍ਹਾਂ ਨੇ ਮੇਰੇ ਭਰਾਵਾਂ ਨੇ ਮੇਰਾ ਜਨਮ ਦਿਨ ਮਤਲਬ ਮਨਾਇਆ, ਮੈਂ ਉਹਨਾਂ ਨੂੰ ਮਿਲੂੰਗਾ, ਮੈਂ ਉਹਨਾਂ ਨਾਲ ਵਾਅਦਾ ਕਰਦਾ, ਜਾਂ ਮੈਂ ਉਹਨਾਂ ਨੂੰ Lahore ਸੱਦੂੰਗਾ ਜਾਂ ਮੈਂ ਉਹਨਾਂ ਦੇ ਕੋਲ ਆਊਂਗਾ।
ਹਾਂ ਹਾਂ। ਅੱਛਾ। ਹਾਂ, ਮਨਾਇਆ ਸੀਗਾ ਤੇ ਮੈਂ ਉਹਨਾਂ ਨੂੰ ਮਿਲੂੰਗਾ। ਹਾਂ। ਹੂੰ ਬਿਲਕੁਲ।
ਉਹਨਾਂ ਨੇ ਲਾਈਵ ਦੇ ਵਿੱਚ ਵੀ ਕਿਹਾ ਸੀ ਇਹ।
ਤੇ ਮੈਨੂੰ ਲੱਗਦਾ ਵੀ ਜੇ ਬਾਈ ਦੇ ਸਾਹ ਚੱਲਦੇ ਹੁੰਦੇ,
ਹਾਂ,
ਉਹ ਜ਼ਰੂਰ ਆਉਣਾ ਸੀ ਉਹਨਾਂ ਨੇ, ਹਾਂ।
ਨਾ ਦੁਨੀਆ ਤੋਂ ਗਿਆ ਹੁੰਦਾ, ਤੇ ਹੁਣ ਤੱਕ ਉਹ ਗੇੜਾ ਕੱਢ ਵੀ ਜਾਂਦਾ।
ਗੇੜਾ ਕੱਢ ਜਾਣਾ ਸੀ।
ਗੱਡ ਕੱਢ ਗਏ ਹੁੰਦੇ।
ਹੂੰ ਤੇ ਸਾਨੂੰ ਵੀ ਉਹ ਬੜਾ ਗਮ ਆ ਬਾਈ ਦੇ ਜਾਣ ਦਾ, ਪਰ ਉਹਦਾ ਉਹਦੇ ਗਾਣੇ ਹਾਲੇ ਕਹਿੰਦੇ ਵੀ ਆਉਂਦੇ ਰਹਿਣੇ ਆ ਤੇ ਉਹ ਸੁਣਦੇ ਰਹਿਣਾ ਆਪਾਂ ਹਨਾ।
ਆਹ ਉਹਦੇ ਫਿਰ ਜਿਹੜਾ ਪਿਆਰ ਆ ਭਾਜੀ, ਉਹ ਸਾਡੇ ਦਿਲ ਦੇ ਵਿੱਚੋਂ ਜਿੰਨੀ ਦੇਰ ਤਾਈਂ ਸਾਹ ਆ ਚੱਲਦੇ ਆ, ਉਹ ਪਿਆਰ ਬਣਿਆ ਰਹਿਣਾ, ਤੇ ਅਸੀਂ ਵੀ ਇੱਦਾਂ ਹੀ ਪਿਆਰ ਕਰਦੇ ਰਵਾਂਗੇ।
ਹੂੰ ਹੂੰ ਬਿਲਕੁਲ। ਸੋ ਇਹ ਸਰਹੱਦ ਜ਼ਰੂਰ ਆ ਜੀ ਆਪਣੇ ਇਹਨਾਂ ਦੋਨਾਂ ਮੁਲਕਾਂ ਦੇ ਵਿੱਚ, ਪਰ ਜਿਹੜਾ ਪਿਆਰ ਪੰਜਾਬ ਦਾ ਨਾ, ਉਹਨੂੰ ਕੋਈ ਤੋੜ ਨਹੀਂ ਸਕਦਾ।
ਬਿਲਕੁਲ।
ਤੇ ਉਹ ਨਾ ਕਦੇ ਟੁੱਟਿਆ ਸੀ। ਉਹ ਠੀਕ ਆ ਵੀ ਉਹ ਵੰਡ ਤੋਂ ਚਿਰ ਬਾਅਦ ਇੱਕ ਨਫ਼ਰਤੀ ਪ੍ਰਚਾਰ ਜ਼ਰੂਰ ਹੋਇਆ ਵੀ ਮੁਸਲਮਾਨਾਂ ਨੇ ਐਵੇਂ ਕੀਤਾ ਜਾਂ ਸਿੱਖਾਂ ਨੇ ਐਵੇਂ, ਉਹ ਮਤਲਬ ਇੱਧਰਲੇ ਉੱਧਰਲਿਆਂ ਨੂੰ ਦੋਸ਼ ਦੇਈ ਜਾਂਦੇ ਆ, ਉੱਧਰਲੇ ਇੱਧਰਲਿਆਂ ਨੂੰ ਦੋਸ਼ ਦੇਈ ਜਾਂਦੇ ਆ।
ਉਹ ਵੀ ਉਹ ਵੀ ਜਿਹੜੇ ਆ ਨਾ ਸਿਆਸਤਦਾਨ, ਉਹ ਵੀ ਦਿੱਤੀ ਜਾਂਦੇ, ਆਵਾਮ ਨਹੀਂ ਦੇ ਰਹੀ।
ਹੂੰ ਬਿਲਕੁਲ
ਆਵਾਮ ਚ ਉਵੇਂ ਹੀ ਪਿਆਰ ਆ, ਉਵੇਂ ਮੁਹੱਬਤ ਆ।
ਬਿਲਕੁਲ। ਪਰ ਉਹ ਜਦੋਂ ਹੁਣ ਸੋਸ਼ਲ ਮੀਡੀਆ ਆਇਆ ਬਾਈ ਨਾਸਰ ਵਰਗੇ ਜਾਂ ਹੋਰ ਜਿੰਨੇ ਵੀ ਸੱਜਣਾ ਨੇ ਕੋਸ਼ਿਸ਼ ਕੀਤੀ ਹੈ, ਉਹਨੇ ਇਮੇਜ ਬੜੀ ਸੁਧਾਰੀ ਹੈ।
ਹਾਂ, ਐਵੇਂ ਗੱਲ ਸੁਧਾਰੀ ਆ, ਆਵਾਮ ਨੂੰ ਪਤਾ ਲੱਗ ਗਿਆ ਕਿ ਕੀ ਹੁੰਦਾ ਤੇ ਕੀ ਅਸਲ ਨਹੀਂ ਹੁੰਦਾ।
ਉਹ ਹੁਣ ਜਦੋਂ ਕੀ ਹੋਇਆ, ਹੁਣ ਜਦੋਂ ਪਿੰਡਾਂ 'ਚ ਅਸੀਂ ਵੀ ਗਏ ਆ ਮਾਰ, ਕਿੱਦਾਂ ਕਿੰਨਾ ਇਕੱਠ ਹੁੰਦਾ ਸੀ ਜਵਾਕਾਂ ਦਾ ਹਨਾ, ਤੇ ਉਹ ਕਮਾਲ ਸੀਗਾ ਮਾਹੌਲ।
ਇੱਦਾਂ ਹੀ ਆ ਭਾਜੀ,
ਬਾਕੀ ਮਤਲਬ ਬਿਆਨੋਂ ਬਾਹਰ ਆ ਵੀ ਕੀ ਕੁਛ ਆਪਾਂ ਇੱਥੋਂ ਕਿੰਨੀਆਂ ਯਾਦਾਂ ਲੈ ਕੇ ਚੱਲੇ ਆ ਮੈਂ ਵੀ
ਐਵੇਂ ਗੱਲ ਆ।
ਯਾਦਾਂ ਲੈ ਕੇ ਚੱਲੇ, ਕਿੰਨਾ ਪਿਆਰ।
ਤੁਹਾਡੇ ਕੋਲੋਂ, ਤੇ ਉਹ ਹਮੇਸ਼ਾ ਮੈਨੂੰ ਵੀ ਯਾਦ ਰਹਿਣਗੀਆਂ ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਫੇਰ ਛੇਤੀ ਗੇੜਾ ਵੱਜੇ।
ਉਹੀ ਆ ਵੀ ਇੱਕ ਮਨ ਜਿਹਾ ਬੰਦੇ ਦਾ ਕਰਦਾ ਰਹਿੰਦਾ, ਉਦਾਸ ਵੀ ਰਹਿੰਦਾ ਬੰਦਾ, ਕਹਿੰਦਾ ਮੈਂ ਆਉਂਦਾ ਹੀ ਜਾਂਦਾ ਹੀ ਰਹਾਂ।
ਹਾਂ ਬਿਲਕੁਲ। ਹਾਂ, ਤੇ ਕਿਉਂਕਿ ਉੱਦਾਂ ਹਾਲੇ ਮੇਰਾ ਵੀਜ਼ਾ ਹੈਗਾ, ਮੈਂ ਰੁਕ ਵੀ ਸਕਦਾ ਸੀਗਾ, ਪਰ ਮੇਰੇ ਕੁਝ ਸੱਜਣਾ ਦੇ ਖਾਸ ਬੇਲੀ ਜਿਹੜੇ ਮੇਰੇ ਨੇ, ਉਹਨਾਂ ਦਾ ਵਿਆਹ ਨੇ ਹੁਣ, ਤੇ ਉਹ ਜਾ ਕੇ ਅਟੈਂਡ ਕਰਨੇ ਆ, ਤੇ ਤਾਂ ਕਰਕੇ ਜਾਣਾ, ਨਹੀਂ ਤਾਂ ਮੈਂ ਹਾਲੇ ਰੁਕ ਸਕਦਾ ਸੀ।
ਹਾਂਜੀ।
ਹਾਲੇ ਮੈਨੂੰ ਲੱਗਦਾ ਮੇਰੇ ਇੱਕ ਮਹੀਨਾ ਮੈਂ ਰਹਿ ਸਕਦਾ ਹੋਰ, ਜਿੰਨਾ ਜਿੰਨਾ ਮੇਰਾ ਵੀਜ਼ਾ ਪਿਆ, ਵੀਹ ਕੁ ਦਿਨ ਪਏ ਹਲੇ ਹੋਰ ਜਿਹੜੇ ਵੀਹ ਬਾਈ ਦਿਨ। ਤੇ ਪਰ ਕੋਈ ਨਾ, ਫੇਰ ਆ ਜਾਵਾਂਗੇ। ਤੁਹਾਡਾ ਇਮੀਗ੍ਰੇਸ਼ਨ ਵੀਜ਼ਾ ਦੇ ਦੇਵੇ ਤੇ ਸਾਡੇ ਵਾਲੇ ਇੱਧਰ ਆਉਣ ਦੇ ਦੇਣ, ਕਿਉਂਕਿ ਆਪਾਂ ਤਾਂ ਪਿਆਰ ਦੀਆਂ ਪਿਆਰ ਦੇ ਸੁਨੇਹੇ ਦੇਣੇ ਆ, ਅਸੀਂ ਕਿਹੜਾ ਕੋਈ ਕਿਸੇ ਹੋਰ ਏਜੰਡੇ ਤੇ ਕੰਮ ਕਰ ਰਹੇ ਹਾਂ।
ਜੋ ਗੱਲ ਆ।
ਤੇ ਬਾਕੀ ਉਹ ਸਾਰਿਆਂ ਨੂੰ ਦਿਖਦਾ ਹੀ ਆ ਵੀ ਆਪਾਂ ਮੁਹੱਬਤਾਂ ਦੇ ਸੁਨੇਹੇ ਵੰਡਦੇ ਆ, ਤੇ ਮੁਹੱਬਤਾਂ ਜੇ ਵੰਡਾਂਗੇ ਤੇ ਵਧਣੀਆਂ, ਜੇ ਤੁਸੀਂ ਨਫ਼ਰਤ ਫੈਲਾਉਣ ਲੱਗ ਪਏ ਫਿਰ ਉਦਾਂ ਦੀ ਆਬੋ ਹਵਾ ਹੋ ਜਾਣੀ ਆ। ਤੇ ਇਹ ਪਿਆਰ ਦੇ ਸੁਨੇਹੇ ਆਪਾਂ ਦਿੰਦੇ ਰਹੀਏ ਸਾਰੇ ਜਾਣੇ, ਤੇ ਪਿਆਰ ਦੇ ਸੁਨੇਹੇ ਜਿਹੜੇ ਸੱਜਣ ਦਿੰਦੇ ਆ ਉਹਨਾਂ ਨੂੰ ਸਗੋਂ ਹੁੰਗਾਰਾ ਵੀ ਦੇਣਾ ਚਾਹੀਦਾ, ਪ੍ਰਮੋਟ ਵੀ ਕਰਨਾ ਚਾਹੀਦਾ, ਵੀ ਤਾਂ ਕਿ ਪਿਆਰ ਹੋਰ ਜ਼ਿਆਦਾ ਵਧੇ, ਹੈ ਨਾ। ਤੇ ਖੁਸ਼ੀਆਂ ਬੀਜ ਜਵਾਨਾ ਹਾਸੇ ਉੱਗਣਗੇ, ਜਿਵੇਂ ਕਹਿੰਦੇ ਹੁੰਦੇ ਆ। ਤੇ ਠੀਕ ਆ ਮਿੱਤਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਹਮੇਸ਼ਾ ਤਿਆਰ ਬਰ ਤਿਆਰ ਰਹੇ ਮੇਰੇ ਨਾਲ ਜਦੋਂ ਵੀ ਆਪਾਂ ਕੋਈ ਵੀ ਸ਼ੂਟ ਕਰਨਾ ਸੀ ਜਾਂ ਕੁਛ ਵੀ ਕਰਨਾ ਸੀਗਾ, ਤੇ ਹਮੇਸ਼ਾ ਮੈਂ ਤੁਹਾਨੂੰ ਯਾਦ ਰੱਖੂੰਗਾ। ਬਾਕੀ ਰਾਬਤੇ 'ਚ ਰਵਾਂਗੇ ਆਪਾਂ, ਹੈ ਨਾ।
ਇਨਸ਼ਾਅੱਲਾ।
ਤੇ ਕੋਈ ਹੋਰ ਗੱਲ ਕਰਨੀ ਹੋਵੇ ਵੀਡੀਓ ਬੰਦ ਕਰਨ ਤੋਂ ਪਹਿਲਾਂ ਪਹਿਲਾਂ ਤਾਂ ਤੁਸੀਂ ਕਰ ਸਕਦੇ ਹੋ, ਜੇ ਕੋਈ ਮਨ ਦੀ ਕੋਈ ਹੈਗੀ ਹੈ।
ਗੱਲਾਂ ਦੇ ਭਾਜੀ ਲੇਕਿਨ ਅੰਦਰੋਂ ਜਿਹੜੀ ਉਦਾਸੀ ਹੋ ਜਾਂਦੀ ਹੈ ਨਾ ਫਿਰ ਉਹ ਬੰਦੇ ਕੋ ਹਾਂ।
ਗੱਲਾਂ ਦਾ ਭਾਜੀ ਬਹੁਤ ਆ ਹੁਣ ਕੀ, ਉਹ ਸਾਡੀ ਜ਼ੁਬਾਨ ਨੂੰ ਤਾਲੇ ਲਾ ਕੇ ਬੈਠੇ ਉਦਾਸੀ ਯਾਰ ਨਾ ਬੋਲੋ ਬਸ।
ਤੇ ਇੱਕ ਚੱਲ ਜਾਣਾ ਤੁਸੀਂ।
ਹਾਂ ਬਿਲਕੁਲ, ਚਲੋ ਖੈਰ ਕੋਈ ਨਾ, ਹੁਣ ਬਾਕੀ ਜਿਹੜੀਆਂ ਵੀ ਗੱਲਾਂ ਆਫ the record ਹੁਣ ਆਪਾਂ ਕਰਾਂਗੇ।
ਫੋਨ ਤੇ ਰਾਬਤੇ ਹੁੰਦੇ ਰਹਿਣਗੇ ਤੇ ਬਾਕੀ ਇਨਸ਼ਾਅੱਲਾ ਜਦੋਂ ਵੀ ਆਣਗੇ ਅਸੀਂ ਇਦਾਂ ਹੀ welcome ਕਰਾਂਗੇ ਜਿੱਦਾਂ ਪਹਿਲੀ ਦਫਾ ਕੀਤਾ ਸੀ।
ਹਾਂ, ਮੈਂ ਉਹ ਫਿਰ ਰਿਪੀਟ ਕਰਦਾ ਵੀ ਜਦੋਂ ਤੁਸੀਂ ਆਏ ਤਾਂ ਅਸੀਂ ਵੀ ਮੋਹਰੇ ਹਾਰ ਲੈ ਕੇ ਖੜ੍ਹੇ ਹੋਵਾਂਗੇ। ਬਸ ਉਹ ਸਾਡੇ ਵੀ ਜਿਹੜੇ ਇਮੀਗ੍ਰੇਸ਼ਨ ਵਾਲੇ ਨੇ ਜਾਂ ਜੋ ਕੁਝ ਵੀ ਹੁੰਦਾ, ਮਤਲਬ ਜਿੰਨਾ ਵੀ ਉਹ ਡਿਪਾਰਟਮੈਂਟਸ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਰਿਆਇਤ ਵਰਤਣੀ ਚਾਹੀਦੀ ਆ ਵੀ ਜਿਹੜੇ ਪਾਕਿਸਤਾਨ ਦੇ ਸ਼ਹਿਰੀ ਨੇ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਉੱਧਰ ਆਉਣ ਦਿੱਤਾ ਜਾਵੇ। ਜਿਹੜੀਆਂ ਫਾਰਮੈਲਿਟੀਜ਼ ਨੇ ਯਾਰ ਤੁਹਾਡੀਆਂ ਕਰੋ ਪੂਰੀਆਂ, ਤੁਸੀਂ ਇਨਕੁਆਰੀ ਕਰੋ ਬੰਦੇ ਦਾ, ਜਿੰਨਾ ਵੀ ਬਾਇਓਡਾਟਾ ਖੰਗਾਲਣਾ ਹੈ ਖੰਗਾਲੋ ਹਾਂ, ਵੀ ਜਦੋਂ ਤੁਹਾਡੀ ਤਸੱਲੀ ਹੁੰਦੀ ਆ ਤੇ ਉਹ ਤੁਸੀਂ ਉਹਨਾਂ ਨੂੰ ਵੀਜ਼ਾ ਦਿਓ।
ਹਾਂਜੀ, ਪੂਰੀਆਂ ਸਾਰਾ ਕੱਢੋ ਤੁਸੀਂ। ਖੋਲ੍ਹ ਕੇ ਰੱਖੋ ਸਭ ਕੁਛ। ਉਦੋਂ ਵੀਜ਼ਾ ਦੇ
ਬਸ ਇਸ ਕਰਕੇ ਤੁਸੀਂ ਨਾ ਰੋਕ ਲਾਓ ਵੀ ਉਹ ਪਾਕਿਸਤਾਨੀ ਨੇ ਤਾਂ ਅਸੀਂ ਉਹਨਾਂ ਨੂੰ ਇੰਡੀਆ 'ਚ ਆਉਣ ਨਹੀਂ ਦੇਣਾ, ਹੈ ਨਾ। ਇਹ ਤਾਂ ਕੋਈ ਗੱਲ ਨਹੀਂ ਨਾ ਹੋਈ। ਜੇ ਤੁਹਾਨੂੰ ਲੱਗਦਾ ਕਿ ਬੰਦਾ ਬੰਦੇ ਦਾ ਕੋਈ ਰਿਕਾਰਡ ਮਾੜਾ ਹੈ, ਤੁਸੀਂ ਬੇਸ਼ੱਕ ਯਾਰ ਉਹਨੂੰ ਨਾ ਦਿਓ ਵੀਜ਼ਾ। ਪਰ ਜੇ ਤੁਹਾਨੂੰ ਲੱਗਦਾ ਕਿ ਹਾਂ ਇਹ ਤਸੱਲੀ ਹੋਈ ਹੈ, ਇਹ ਤੋਂ ਕੋਈ ਕੋਈ ਕਮੀ ਨਹੀਂ ਹੈਗੀ, ਹੈ ਨਾ, ਮਤਲਬ ਉੱਦਾਂ ਕਹਿੰਦੇ ਵੀ ਖਤਰਾ ਕੋਈ ਨਹੀਂ ਹੈਗਾ, ਜੋ ਤੁਹਾਨੂੰ ਤਸੱਲੀ ਹੋ ਗਈ ਵੀ ਇਹਨਾਂ ਨੌਜਵਾਨਾਂ ਜਾਂ ਬਜ਼ੁਰਗਾਂ ਨੇ, ਕਿੰਨੇ ਬਜ਼ੁਰਗ ਵਿਚਾਰੇ ਤਰਸਦੇ ਚੱਲ ਗਏ ਵੀ ਅਸੀਂ ਆਪਦੀ ਉਹ ਜੰਮਣ ਭੋਏਂ ਦੇਖ ਨਹੀਂ ਸਕੇ, ਅਤੇ ਉਹ ਮਤਲਬ ਇੱਦਾਂ ਦਿਆਂ ਨੂੰ ਵੀਜ਼ਾ ਮਿਲ ਜਾਣਾ ਚਾਹੀਦਾ। ਅਤੇ ਫਿਰ ਉਹੀ ਗੱਲ ਆ ਵੀ ਉਹ ਸਾਂਝਾਂ ਵਾਲਾ ਕੰਮ ਆਪਾਂ ਰੱਖੀਏ। ਬਥੇਰਾ ਚਿਰ ਹੋ ਗਿਆ ਯਾਰ ਲੜਾਈਆਂ ਦੇ ਵਿੱਚ, ਬਥੇਰਾ ਚਿਰ ਹੋ ਗਿਆ ਨਫ਼ਰਤੀ ਪਰ ਪ੍ਰਚਾਰਾਂ ਦੇ ਵਿੱਚ, ਅਤੇ ਉਹ ਚੰਗੇ ਪਾਸੇ ਆਪਾਂ ਨੂੰ ਆਉਣਾ ਚਾਹੀਦਾ ਤਾਂ ਕਿ ਇੱਕ ਆਪਾਂ ਚੰਗੇ ਗੁਆਂਢੀ ਬਣ ਸਕੀਏ। ਚੰਗੇ ਗੁਆਂਢੀ ਬਣਾਂਗੇ, ਉਹਦੇ ਨਾਲ ਆਰਥਿਕਤਾ ਮੈਨੂੰ ਲੱਗਦਾ ਦੋਨਾਂ ਮੁਲਕਾਂ ਦੀ ਵੀ ਉੱਭਰੂਗੀ, ਹੈ ਨਾ।
ਬਿਲਕੁਲ।
ਅਤੇ ਉਹ ਵਪਾਰ ਵੀ ਹੋਣਾ ਚਾਹੀਦਾ, ਸਾਰੀਆਂ ਚੀਜ਼ਾਂ ਹੀ ਆ। ਬਾਕੀ ਆਪਾਂ ਤਾਂ ਖੈਰ ਕਹਿ ਸਕਦੇ ਹਾਂ ਜੀ ਹੁਣ ਸਰਕਾਰਾਂ ਦੇ ਵੱਸ ਆ, ਇਹਨਾਂ ਨੇ ਕੀ ਕਰਨਾ ਇਹ ਇਹੀ ਜਾਣਨ, ਹੈ ਨਾ। ਪਰ ਅਸੀਂ ਗੱਲ ਕਰ ਅਸੀਂ ਗੱਲ ਕਰਦੇ ਰਹਿਣਾ, ਦੁਆਵਾਂ ਕਰਦੇ ਰਹਿਣਾ ਵੀ ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ, ਤੇ ਬਾਕੀ ਸੋਚਣਾ ਤਾਂ ਹੁਣ ਇਹਨਾਂ ਸਰਕਾਰਾਂ ਨੇ ਹੀ ਹੈ ਨਾ ਜੀ। ਤੇ ਠੀਕ ਆ ਜੀ, ਫਿਰ ਕਰੀਏ ਬੰਦ?
ਹੋਰ ਭਾਜੀ।
ਠੀਕ ਆ ਬੇਲੀਓ, ਕੱਲ੍ਹ ਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ, ਜਿਹਦੇ 'ਚ ਤੁਸੀਂ ਵੇਖੋਗੇ ਕਿ ਵੀ ਦਿਨ ਚੜ੍ਹੇ ਤੋਂ ਮੈਂ ਇੱਥੋਂ ਤੁਰ ਰਿਹਾ ਤੇ ਇਹ ਸਾਰੇ ਸੱਜਣ ਮੈਨੂੰ ਇੱਥੋਂ ਵਿਦਾ ਕਰ ਰਹੇ ਆ।
ਹਾਂ, ਮਨ ਤਾਂ ਤੁਹਾਡਾ ਵੀ ਬਹੁਤ ਉਦਾਸ ਹੋਇਆ ਕਿ ਜਿੱਦਾਂ ਕਿ ਤੁਹਾਡੀ ਜਿਹੜੀ ਗੱਲ ਆ ਉਹ ਅੱਗੇ ਵਰਗੀ ਗੱਲ ਨਹੀਂ ਹੈਗੀ।
ਆ ਹਾਂ,
ਜਿੱਦਾਂ ਤੁਸੀਂ ਵੀਡੀਓ 'ਚ ਬੋਲਦੇ ਹੁੰਦੇ ਨਾ, ਅੱਜ ਉਹ ਫੀਲਿੰਗ ਮਤਲਬ ਬੰਦੇ ਨੂੰ ਫੀਲ ਹੋ ਜਾਂਦਾ ਨਾ ਜੱਜ ਕਰ ਲੈਂਦਾ ਕਿ ਯਾਰ ਅੱਗੇ ਪਹਿਲੇ ਬੰਦਾ ਕਿੱਦਾਂ ਬੋਲਦਾ, ਅੱਜ ਮਤਲਬ ਤੁਸੀਂ ਵੀ ਆਹ ਜਿਹੜੇ ਅਲਫਾਜ਼ ਬੋਲਣੇ ਇਹ ਉਦਾਸੀ ਵਾਲੇ ਆ ਕਿ ਜਿੱਦਾਂ ਤੁਸੀਂ ਬਹੁਤ ਉਦਾਸ ਹੋਏ ਆ ਕਿ ਯਾਰ ਮੈਂ ਕਿੰਨਾ ਪਿਆਰ ਸੀ ਇਹਨਾਂ ਨਾਲ ਬਣਿਆ, ਇਹਨਾਂ ਦੇ ਨਾਲ ਹਾਸਾ ਮਜ਼ਾਕ, ਆਪਾਂ ਕਦੀ ਉੱਧਰ ਨੂੰ ਜਾ ਰਹੇ ਆ, ਕੋਈ ਪਤਾ ਨਹੀਂ ਹੈ ਕਿ ਜਿੱਧਰ ਨੂੰ ਜਾਂਦੇ ਸੀ ਲੋਕ ਪਿਆਰ ਹੀ ਦੇਈ ਜਾ ਰਹੇ, ਪਿਆਰ ਹੀ ਪਿਆਰ, ਕਿ ਉਹ ਯਾਰ ਸਰਦਾਰ ਆ ਗਿਆ ਹੈ।
ਇੱਕ ਫਲੋ 'ਚ। ਹਾਂ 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 ਹਾਂ, ਹੂੰ, ਸਹੀ ਗੱਲ ਆ, ਬਿਲਕੁਲ। ਪਿਆਰ ਹੀ ਪਿਆਰ ਹੀ ਪਿਆਰ ਹੀ ਪਿਆਰ, ਸਰਦਾਰ ਆ ਗਏ।
ਕਿੰਨਾ ਪਿਆਰ ਕਿੰਨਾ ਕਰਦੇ ਆ ਲੋਕ ਭਾਜੀ ਹੈਂ।
ਓਹੋ, ਮੈਨੂੰ ਉਹ ਤੋਂ ਚੇਤਾ ਆਇਆ, ਉਹ ਫੋਟੋਆਂ ਵਾਲਾ, ਉਹ ਵਿਆਹਾਂ ਦੇ ਜਦੋਂ ਆਹੋ
ਹਾਂ, ਵਿਆਹਾਂ ਤੇ ਜਾਂਦੇ ਸੀ ਕਿੱਦਾਂ ਛੋਟੇ ਵੱਡੇ ਇਲਾਕੇ ਸਾਰੇ ਹੀ ਫੋਟੋਆਂ ਆ, ਸਰਦਾਰ ਜੀ ਇੱਧਰ ਨੂੰ ਆਓ, ਸਰਦਾਰ ਜੀ ਇੱਧਰ ਨੂੰ ਆਓ।
ਜੀ ਇੱਧਰ ਨੂੰ ਆ, ਮਤਲਬ ਸੈਂਕੜੇ ਫੋਟੋਆਂ ਹੋਈਆਂ, ਬੀਬੀਆਂ ਬੱਚੇ ਸਾਰੇ ਹੀ ਮਤਲਬ ਖਿੱਚੀ ਫਿਰਦੇ ਸੀ।
ਹਾਂਜੀ, ਭੈਣ ਭਰਾ ਸਾਰਿਆਂ ਨੇ ਹੀ ਫੋਟੋਆਂ ਖਿਚਾਈਆਂ ਹੈ ਤੇ ਕਿੰਨੀ ਬੰਦੇ ਨੂੰ ਖੁਸ਼ੀ ਹੁੰਦੀ ਹੈ ਇੱਕ।
ਕਿੰਨਾ ਕਿੰਨੀ ਮੁਹੱਬਤ ਲੈ ਕੇ ਮੈਂ ਇੱਥੋਂ ਚੱਲਿਆ, ਮੈਂ ਜਾਣਦਾ, ਮਤਲਬ ਮੈਂ ਨੱਕੋ ਨੱਕ ਮੁਹੱਬਤ ਨਾਲ ਭਰਿਆ ਹੋਇਆ।
ਹਾਂਜੀ।
ਭਾਜੀ, ਇੱਕ ਗੱਲ ਮੈਂ ਵੀ ਕਹਾਂਗਾ, ਆਹ ਜਿਹੜੀ ਤੁਸੀਂ ਪੱਗ ਬੰਨ੍ਹਦੇ ਹੋ, ਉਹ ਤੁਹਾਡੇ ਉੱਧਰ ਦੇ ਜਿਹੜੇ ਚੜ੍ਹਦੇ ਪੰਜਾਬ 'ਚ ਆ, ਉਹ ਸਿਰਫ ਪੱਗ ਆ।
ਹੂੰ ਹੂੰ
ਜੋ ਤੁਸੀਂ ਇੱਧਰ ਲਹਿੰਦੇ ਪੰਜਾਬ 'ਚ ਆਓਗੇ ਨਾ, ਤੁਹਾਡੇ ਵਾਸਤੇ ਤਾਜ ਬਣ ਜਾਂਦਾ।
ਬਿਲਕੁਲ।
ਤੁਹਾਨੂੰ ਬਾਦਸ਼ਾਹ ਲਈ ਆਵਾਮ ਚੁੱਕਦੀ ਹੈ, ਪੈ ਹੱਥ ਪਲਕਾਂ 'ਤੇ ਬਿਠਾਉਂਦੀ ਹੈ ਕਿ ਜਿੱਦਾਂ ਸਰਦਾਰ ਆਏ ਹੁੰਦੇ ਆ, ਓਰੀਜਨਲ ਸਰਦਾਰ, ਉਦੋਂ ਤੁਹਾਨੂੰ ਟਰੀਟ ਕਰਦੀ ਹੈ, ਐਡਾ ਪਿਆਰ ਕਰਦੀ ਹੈ।
ਹੂੰ ਹੂੰ ਬਿਲਕੁਲ। ਉਹ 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 ਕਦਰ ਜਦੋਂ ਆਪਾਂ ਲਾਈਨ ਲੱਗੀਆਂ ਲੰਘੇ ਹੁੰਦੇ ਆ ਨਾ, ਉਹ ਮਤਲਬ ਉਹ ਸਾਨੂੰ ਸ਼ਾਇਦ ਸਾਡੀ ਸ਼ਾਨ ਆ, ਸਰਦਾਰੀ ਹੈ, ਪਰ
ਹਾਂ, ਉਦੋਂ ਤੁਹਾਨੂੰ ਮਾਲੂਮ ਹੁੰਦੀ ਹੈ ਕਿ
ਬਿਲਕੁਲ।
ਹਾਂਜੀ,
ਜਦੋਂ ਇੱਧਰ ਆ ਜਾਂਦੇ ਆ ਨਾ, ਉਹ ਜਦੋਂ ਮਾਣ ਮਿਲਦਾ ਤਾਂ ਹੋਰ ਦੁੱਗਣੀ ਚੌਗਣੀ ਹੋ ਚੌਗਣੀ ਹੋ ਜਾਂਦੀ ਆ, ਤਾਂ ਹੋਰ ਮਾਣ ਹੁੰਦਾ ਜਦੋਂ ਕੋਈ ਸਰਦਾਰ ਜੀ ਕਹਿ ਕੇ ਬੁਲਾਉਂਦਾ ਹੈ ਨਾ, ਕਿਉਂਕਿ ਉੱਦਾਂ ਕੋਈ ਹੋਰ ਬੰਦੇ ਨੂੰ ਆਵਾਜ਼ ਮਾਰਨੀ ਹੋਵੇ ਤਾਂ ਬੰਦਾ ਕਹਿੰਦਾ ਓਏ ਬਾਈ ਗੱਲ ਸੁਣੀ, ਤਾਂ
ਦੁੱਗਣੀ ਚੌਗਣੀ ਹੋ ਜਾਂਦੀ ਹੈ। ਹਾਂ, ਇੱਧਰ ਹੀ, ਹਾਂ,
ਗੱਲ ਸੁਣੀ।
ਇੱਦਾਂ ਕਹਿਣਾ ਸਰਦਾਰ ਜੀ ਆਹ ਵੇਖਿਓ ਜਾਂ ਗੱਲ ਸੁਣਿਓ, ਤਾਂ ਉਹ ਬੜਾ ਸਵਾਦ ਆਉਂਦਾ ਸੱਚੀ।
ਹਾਂ, ਚਾਹੇ ਉਹ ਕੋਈ ਨਿੱਕਾ ਆ ਕੋਈ ਵੱਡਾ ਆ।
ਸੀਨਾ ਚੌੜਾ ਹੋ ਜਾਂਦਾ।
ਹਾਂ, ਉਹ ਸਾਰੇ ਇੱਦਾਂ ਹੀ ਕਹਿੰਦੇ ਆ। ਤੇ ਠੀਕ ਆ ਜੀ, ਆਪਾਂ ਕਰਦੇ ਹਾਂ ਇਸ ਵੀਡੀਓ ਨੂੰ ਇੱਥੇ ਖਤਮ, ਤੇ ਕੱਲ੍ਹ ਵਾਲੀ ਵੀਡੀਓ 'ਚ ਮਿਲਦੇ ਹਾਂ ਤੇ ਫਿਰ ਵੇਖਦੇ ਹਾਂ ਵੀ ਕੱਲ੍ਹ ਨੂੰ ਭਾਵੁਕ ਕਿਵੇਂ ਦਾ ਹੁੰਦਾ ਮਾਹੌਲ, ਖੁਸ਼ੀ ਖੁਸ਼ੀ, ਗਮੀ ਗਮੀ ਜਾਂ ਕਿਵੇਂ ਦੀ ਰਵਾਨਗੀ ਹੁੰਦੀ ਆ, ਕੱਲ੍ਹ ਨੂੰ ਵੇਖਦੇ ਹਾਂ। ਬਾਏ ਬਾਏ ਜੀ।